ਤੇ ਆਇਆ ਉਹ ਰੋਬ ਜਿਹੇ ਨਾਲ ਆ ਕੇ ਮੈਨੂੰ ਕਹਿੰਦਾ, ਉਹਨੂੰ ਕਹਿੰਦਾ ਕਹਿੰਦਾ Deport ਹਿਮ, ਕਹਿੰਦਾ ਮੈਨੂੰ Deport ਕਰ ਦੇ, ਤੇ ਐਂ ਕਹਿ ਕੇ ਚਲਾ ਗਿਆ। ਮੈਂ ਕਮਾਲ ਆ ਯਾਰ, ਹੈ ਵੀ ਬੱਗ ਨੇ ਇਹ, ਦਿਮਾਗ ਇਹਨਾਂ ਦਾ ਗਿੱਟਿਆਂ 'ਚ ਹੀ ਆ। ਮੈਂ ਲਾਇਆ ਹਿਸਾਬ, ਮੈਨੂੰ Deport ਕਰਨ ਦੇ ਕਾਗਜ਼ ਤਿਆਰ ਕਰਨ ਲੱਗ ਗਏ। ਪਰ ਦੇਖਾਂਗੇ ਫਿਰ ਕਿੱਥੇ ਕੁ ਤੱਕ ਭਾਅ ਪੈਂਦਾ ਜੇ ਜ਼ਿਆਦੇ ਹੋਇਆ ਕੰਮ। ਇੱਧਰ ਹੈਗਾ ਬਾਈ, ਇਹ ਇਕੱਲਾ ਮੇਰੇ ਨਾਲ ਨਹੀਂ, ਜਿਹੜਾ ਮਰਜ਼ੀ ਬੰਦਾ ਆਵੇ, ਕੋਈ ਤੁਹਾਨੂੰ ਦੱਸੂਗਾ, ਕੋਈ ਤੁਹਾਨੂੰ ਲੁਕੋ ਰੱਖ ਜੂਗਾ। ਪਰ ਇੱਧਰਲੀਆਂ ਕੰਟਰੀਆਂ, ਵੈਸਟ ਅਫਰੀਕਾ ਦੀ ਗੱਲ ਕਰ ਰਿਹਾ ਮੈਂ।
India.
Yeah.
It's, it's from uh, Senegal, me. Me, me, it's a journalist.
Yeah. Sorry?
Journalist.
ਰਾਤ ਦਾ ਟਾਈਮ ਹੈ ਜੀ ਸਾਢੇ ਦਸ ਵਜੇ ਦਾ। ਤੁਸੀਂ ਸੜਕਾਂ ਤੇ ਰੌਣਕ ਮੇਲਾ ਦੇਖੋ ਭਾਈ ਕਿੰਨਾ। ਤੇ ਦਸ ਵੱਜ ਕੇ ਤੀਹ ਮਿੰਟ ਹੋ ਗਏ ਤੇ ਦਸ ਵੱਜ ਕੇ ਪਚਵੰਜਾ ਮਿੰਟ ਤੇ ਆਪਣੀ ਟ੍ਰੇਨ ਆ ਜੀ ਇੱਥੋਂ ਜਾਊਗੀ ਜਿਹੜੀ ਮੁਹੰਮਦ ਪੰਜ ਏਅਰਪੋਰਟ ਦੇ ਉੱਤੇ, ਇੰਟਰਨੈਸ਼ਨਲ ਏਅਰਪੋਰਟ ਆ ਇਹਨਾਂ ਦਾ। ਰਾਤ ਵਾਲੀ ਮੈਂ ਟ੍ਰੇਨ ਤਾਂ ਲੈ ਲਈ ਕਿਉਂਕਿ ਵੀ ਏਅਰਪੋਰਟ ਤੇ ਪਹੁੰਚ ਕੇ ਆਪਾਂ ਦੋ ਘੰਟੇ ਵੇਟ ਕਰ ਲਾਂਗੇ, ਪਰ ਜੇ ਸਵੇਰੇ ਅਰਲੀ ਮਾਰਨਿੰਗ ਵਾਲੀ ਆਪਾਂ ਟ੍ਰੇਨ ਲਵਾਂਗੇ ਫਿਰ ਲੇਟ ਫੇਟ ਹੋ ਜਾਂਗੇ, ਕਿਉਂਕਿ ਸਵੇਰੇ ਅਰਲੀ ਮਾਰਨਿੰਗ ਜਿਹੜੀ ਟ੍ਰੇਨ ਚੱਲਦੀ ਆ ਉਹ ਚੱਲਦੀ ਆ ਪੰਜ ਵਜੇ, ਸੱਤ ਵਜੇ ਆਪਣੀ ਫਲਾਈਟ ਆ, ਫਿਰ ਕੋਈ ਮਤਲਬ ਨਹੀਂ ਬਣਦਾ। ਤੇ ਰਾਤ ਨੂੰ ਮੈਂ ਲਾਸਟ ਟ੍ਰੇਨ ਤਾਂ ਲਈ ਆ ਕਿਉਂਕਿ ਇਦੋਂ ਬਾਅਦ ਟੈਕਸੀ ਮਿਲੇ ਨਾ ਮਿਲੇ, ਸਵੇਰੇ ਟੈਕਸੀ ਮਿਲੇ ਨਾ ਮਿਲੇ, ਮਤਲਬ ਰਿਸਕ ਨਹੀਂ ਲੈ ਸਕਦੇ ਸੀ। ਦਸ ਵੱਜ ਕੇ ਪਚਵੰਜਾ ਮਿੰਟ ਤੇ ਇਸ ਸਟੇਸ਼ਨ ਤੋਂ, ਕਾਸਾ ਪੋਰਟ ਤੋਂ ਮੁਹੰਮਦ ਪੰਜ ਏਅਰਪੋਰਟ ਤੇ ਟ੍ਰੇਨ ਜਾਊਗੀ ਜਿਹੜੀ ਕਿ ਆਖਰੀ ਟ੍ਰੇਨ ਆ ਦਸ ਵੱਜ ਕੇ ਪਚਵੰਜਾ ਮਿੰਟ ਵਾਲੀ। ਇੱਥੇ ਕੁਝ ਖਾਣ ਪੀਣ ਨੂੰ ਬਣਿਆ ਹੋਇਆ, ਆਪਾਂ ਕੁਝ ਖਾ ਪੀ ਲਵਾਂਗੇ, ਉਸ ਤੋਂ ਬਾਅਦ ਦੋ ਘੰਟੇ ਵੇਟ ਕਰ ਲਾਂਗੇ, ਫਿਰ ਆਪਾਂ ਟਾਈਮ ਸਿਰ ਏਅਰਪੋਰਟ ਤੇ ਪਹੁੰਚ ਕੇ ਉੱਥੋਂ ਆਪਦੀ ਫਲਾਈਟ ਫੜ ਲਾਂਗੇ। ਸਵੇਰੇ ਸਭ ਤੋਂ ਪਹਿਲੀ ਇੰਨੇ ਵਜੇ ਤੁਰਦੀ ਆ, ਸੱਤ ਵਜੇ ਆਪਣੀ ਫਲਾਈਟ ਆ, ਫਿਰ ਕੋਈ ਮਤਲਬ ਨਹੀਂ ਬਣਦਾ ਜਮਾ ਰਿਸਕ ਲੈਣ ਦਾ। ਹੁਣ ਦਸ ਪਚਵੰਜਾ ਵਾਲੀ ਲਵਾਂਗੇ ਆਪਾਂ ਟ੍ਰੇਨ। ਆਪਾਂ ਇਸ ਟਾਈਮ ਏਅਰਪੋਰਟ ਤੇ ਜਾ ਰਹੇ ਸੀ ਤੇ ਰਾਹ ਦੇ ਵਿੱਚ ਸਾਨੂੰ ਬਾਈ ਮਿਲੇ ਨੇ ਮੋਰੋਕੋ ਦੇ। You are from Morocco?
Yeah, from Morocco.
Okay, you are living in Casablanca?
Yeah. No, I am from Marrakesh.
Okay.
I Marrakesh.
You are from Marrakesh.
But I travel here.
I have been in Marrakesh as well.
Yeah, but I travel here with my friend because I work here.
Okay, okay. So, sir, do you want to say something about Morocco?
Yes, I want. I want say uh, people India, people India.
Yeah.
We are say of all India. Welcome to Morocco.
Oh, thank you. Thank you so much.
Thank you.
And your name is Abdul.
Welcome to Abdul. Abdul Quddus.
Your name is brother?
Badr.
Huh?
Badr. Badr.
Badr.
My friend is Badr.
Okay, okay. Thank you. Thank you so much, bro.
Welcome to World Cup. I I help you to qualify to next World Cup.
<laughs> Okay, okay.
India, inshallah.
Oh, yes, yes. Thank you.
Okay. Thank you.
Okay, brother. Thank you so much.
Thank you. Thank you so much. Thank you so much. Thank you.
ਤੇ ਸਾਹਮਣੇ ਹੈਗਾ ਜੀ ਮੈਕਡੋਨਲਡ। ਮੇਰੇ ਕੋਲ ਇਹਨਾਂ ਦਾ ਸੌ ਦਰਾਮ ਫਿਲਹਾਲ ਮੇਰੀ ਜੇਬ ਦੇ ਵਿੱਚ ਆ, ਇੰਡੀਆ ਦਾ ਹਜ਼ਾਰ ਰੁਪਈਆ। ਬਾਕੀ ਮੈਂ ਸਾਰੇ ਐਕਸਚੇਂਜ ਕਰਾ ਲਏ ਤੇ ਤੀਹ ਚਾਲੀ ਦਰਾਮ ਇੱਥੇ ਕੁਝ ਖਾ ਪੀ ਲੈਂਦੇ ਆ, ਬਾਕੀ ਆਪਾਂ ਏਅਰਪੋਰਟ ਤੇ ਲੈ ਜਾਏ। ਕਈ ਵਾਰ ਏਅਰਪੋਰਟ ਤੇ ਸਮਾਨ ਸਮੂਨ ਪੈਕ ਕਰਨ ਦੇ ਪੈਸੇ ਮੰਗ ਲੈਂਦੇ ਹੁੰਦੇ ਨੇ, ਤਾਂ ਪੰਜਾਹ ਕੁ ਦਰਾਮ ਮੈਂ ਆਪਦੇ ਕੋਲ ਰੱਖ ਲੈਂਦਾ। ਬਾਕੀ ਮੇਰੇ ਕੋਲ ਯੂ ਐਸ ਡਾਲਰ ਹੈਗੇ ਨੇ ਜੇਬ ਦੇ ਵਿੱਚ।
ਐਪਲ ਜੂਸ ਪੀ ਕੇ ਆਪਾਂ ਸਟੇਸ਼ਨ ਤੇ ਆ ਗਏ ਹਾਂ ਜੀ। ਇਹ ਇਹਨਾਂ ਦਾ ਹੈਗਾ ਪਲੇਟਫਾਰਮ। ਉਹ ਸਾਹਮਣੇ ਟ੍ਰੇਨ ਆ ਰਹੀ ਆ, ਦੇਖੋ ਆ ਰਹੀ ਆ ਨਾ। ਇੱਥੇ ਇਹ ਮਾਹੌਲ ਨਹੀਂ ਹੈਗਾ ਵੀ ਜਿਹਦਾ ਜੀ ਕਰਦਾ ਪਲੇਟਫਾਰਮ ਤੇ ਆ ਕੇ ਖੜ੍ਹ ਜੇ ਜਾਂ ਬਹਿ ਜੇ ਨਾ। ਉਹ ਜਿਹੜੀ ਸਾਹਮਣੇ ਉਹ ਕੰਧ ਆ ਨਾ ਵੱਡੀ ਸਾਰੀ, ਉਹਦੇ ਥੱਲੇ ਸਾਰੀ ਬੈਰੀਕੇਡਿੰਗ ਆ, ਤੁਹਾਡੀਆਂ ਟਿਕਟਾਂ ਚੈੱਕ ਹੋਣਗੀਆਂ। ਜੇ ਤੁਹਾਡੇ ਕੋਲ ਟਿਕਟ ਹੈਗੀ ਆ, ਫਿਰ ਟ੍ਰੇਨ ਦੇ ਟਾਈਮ ਤੋਂ ਪੰਦਰਾਂ ਜਾਂ ਵੀਹ ਮਿੰਟ ਪਹਿਲਾਂ ਤੁਹਾਨੂੰ ਪਲੇਟਫਾਰਮ ਤੇ ਆਉਣ ਦੇਣਗੇ, ਨਹੀਂ ਨਹੀਂ ਤੁਹਾਨੂੰ ਇੱਥੇ ਆਉਣ ਦਿੰਦੇ। ਇਹ ਆਖਰੀ ਟ੍ਰੇਨ ਆ ਦਸ ਪਚਵੰਜਾ ਵਾਲੀ, ਇਹ ਤੋਂ ਬਾਅਦ ਸਵੇਰੇ ਪੰਜ ਵੱਜ ਕੇ ਪੰਜ ਮਿੰਟ ਤੇ ਚੱਲਣੀ ਆ। ਲਓ ਜੀ, ਮੁਹੰਮਦ ਪੰਜ ਏਅਰਪੋਰਟ ਤੇ ਆਪਾਂ ਪਹੁੰਚ ਗਏ ਹਾਂ ਜੀ। ਆਹ ਦੇਖੋ ਭਾਈ, ਕਿੱਡੇ ਸੋਹਣੇ ਸੋਹਣੇ ਇੱਥੇ ਰੇਲਵੇ ਸਟੇਸ਼ਨ ਬਣੇ ਹੋਏ ਨੇ। ਗਿਆਰਾਂ ਵੱਜ ਕੇ ਪੈਂਤੀ ਮਿੰਟਾਂ ਦਾ ਟਾਈਮ ਸੀ, ਜਮਾਂ ਟਾਈਮ ਤੇ ਆਪਾਂ ਪਹੁੰਚ ਗਏ। ਇੱਧਰ ਲਿਖਿਆ ਹੋਇਆ ਸੌਲਟੀ, ਇਹ ਫ੍ਰੈਂਚ ਭਾਸ਼ਾ ਦੇ ਵਿੱਚ ਐਗਜ਼ਿਟ ਨੂੰ ਕਿਹਾ ਜਾਂਦਾ। ਲੋ ਜੀ, ਏਅਰਪੋਰਟ ਪਹੁੰਚ ਗਿਆ ਜੀ। ਇਹ ਆ ਇੱਥੋਂ ਦਾ ਏਅਰਪੋਰਟ, ਕੁਛ ਖਾਲੀ ਖਾਲੀ ਜਿਹਾ ਪਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਤੋਂ ਪਹਿਲਾਂ ਤੁਸੀਂ ਇਹ ਕਮੈਂਟ ਕਰਕੇ ਦੱਸਿਓ ਵੀ ਵੀਡੀਓ ਕੁਆਲਿਟੀ ਕਿਵੇਂ ਆ ਰਹੀ ਆ ਤੇ ਆਵਾਜ਼ ਕਿਵੇਂ ਆ ਰਹੀ ਹੈ, ਕਿਉਂਕਿ ਅੱਜ ਮੈਂ ਵੀਡੀਓ ਬਣਾ ਰਿਹਾ ਜੀ ਕੈਮਰੇ ਨਾਲ, ਕਿਉਂਕਿ ਜਿਹੜੇ ਦੇਸ਼ ਦੇ ਵਿੱਚ ਆਪਣਾ ਸਫ਼ਰ ਹੋਣ ਜਾ ਰਿਹਾ, ਸੁਣਿਆ ਵੀ ਉੱਥੇ ਹੱਥ 'ਚੋਂ ਮੋਬਾਈਲ ਖੋਹ ਕੇ ਲੈ ਜਾਂਦੇ ਨੇ ਤੇ ਉਹ ਸੱਚੀਆਂ ਗੱਲਾਂ ਵੀ ਨੇ। ਫਿਰ ਮੈਂ ਖੋਹ ਕੇ ਤਾਂ ਆਪਣਾ ਕੈਮਰਾ ਵੀ ਲਿਜਾ ਸਕਦੇ ਨੇ, ਪਰ ਮੋਬਾਈਲ ਖੋਹਿਆ ਗਿਆ ਤਾਂ ਉਹਦਾ ਜ਼ਿਆਦਾ ਨੁਕਸਾਨ ਹੋ ਜੂ। ਮੋਬਾਈਲ ਥੋੜ੍ਹਾ ਜਿਹਾ ਮਹਿੰਗਾ ਵੀ ਆ ਤੇ ਉਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਹੁੰਦੀਆਂ ਨੇ, ਕੈਮਰੇ ਦਾ ਆਪਾਂ ਫਿਰ ਵੀ ਐਡਜਸਟ ਕਰ ਸਕਦੇ ਹਾਂ। ਤੇ ਆਪਣਾ ਸਫ਼ਰ ਸ਼ੁਰੂ ਹੋ ਰਿਹਾ ਜੀ ਮੋਸਟ ਵੈਸਟ ਕੰਟਰੀ ਵਾਲੇ ਪਾਸੇ ਨੂੰ। ਅਫਰੀਕਾ ਦਾ ਵੈਸਟ ਵਾਲਾ ਪਾਰਟ ਆ ਤੇ ਉਹ ਆਖਰੀ ਕੰਟਰੀ ਆ, ਉਸ ਤੋਂ ਬਾਅਦ ਅਫਰੀਕਾ ਦੀ ਕੋਈ ਵੀ ਕੰਟਰੀ ਨਹੀਂ ਹੈਗੀ। ਉਸ ਕੰਟਰੀ ਦਾ ਨਾਮ ਆ ਜੀ ਸੈਨੇਗਲ। ਇੰਡੀਅਨ ਵਾਸਤੇ ਉਹ ਕੰਟਰੀ ਵੀਜ਼ਾ ਫ੍ਰੀ ਆ। ਮੇਰੀ ਇੱਥੋਂ ਫਲਾਈਟ ਆ ਜੀ ਹੁਣ ਤੋਂ ਚਾਰ ਘੰਟਿਆਂ ਬਾਅਦ, ਦੋ ਘੰਟਿਆਂ ਬਾਅਦ ਸ਼ਾਇਦ ਚੈੱਕ ਇਨ ਸ਼ੁਰੂ ਹੋ ਜਾਊਗਾ। ਚੈੱਕ ਇਨ ਕਰਕੇ ਫਿਰ ਆਪਾਂ ਜਹਾਜ਼ ਚੜਾਂਗੇ। ਇਮੀਗ੍ਰੇਸ਼ਨ ਬਾਰੇ ਗੱਲਾਂ ਬਾਤਾਂ ਆਪਾਂ ਉਦੋਂ ਕਰਾਂਗੇ ਜਦੋਂ ਮੇਰੀ ਆਪਦੀ ਇਮੀਗ੍ਰੇਸ਼ਨ ਕਲੀਅਰ ਹੋ ਗਈ, ਕਿਉਂਕਿ ਇਹ ਹੁੰਦਾ ਨਾ ਵੀ ਜਦੋਂ ਅੱਜ ਕੱਲ੍ਹ ਇਹ ਰੂਲ ਚੱਲ ਰਿਹਾ ਵੀ ਜਦੋਂ ਤੁਸੀਂ ਕਿਸੇ ਕੰਟਰੀ ਦੇ ਵਿੱਚ ਘੁੰਮਣ ਜਾ ਰਹੇ ਹੋ ਤਾਂ ਤੁਹਾਡੇ ਕੋਲ ਰਿਟਰਨ ਟਿਕਟ ਹੋਣੀ ਬਹੁਤ ਜ਼ਰੂਰੀ ਆ। ਜਦੋਂ ਮੈਂ ਮੋਰੋਕੋ ਦੇਸ਼ ਦੇ ਵਿੱਚ ਆਇਆ ਤਾਂ ਮੈਂ ਉਦੋਂ ਰਿਟਰਨ ਟਿਕਟ ਆਪਦੀ ਕਰਵਾ ਕੇ ਆਇਆ ਸੀ, ਹਾਲਾਂਕਿ ਇਮੀਗ੍ਰੇਸ਼ਨ ਕਲੀਅਰ ਹੋਣ ਤੋਂ ਬਾਅਦ ਮੈਂ ਆਪਦੀ ਰਿਟਰਨ ਟਿਕਟ ਕੈਂਸਲ ਕਰਵਾਤੀ ਸੀ, ਪਰ ਇਸ ਕੰਟਰੀ ਦੇ ਵਿੱਚ ਮੈਂ ਬਿਨਾਂ ਕਿਸੇ ਰਿਟਰਨ ਟਿਕਟ ਤੋਂ ਜਾ ਰਿਹਾ। ਦੇਖਦੇ ਹਾਂ ਇਮੀਗ੍ਰੇਸ਼ਨ ਵਾਲਾ ਪ੍ਰੋਸੈਸ ਕਿਵੇਂ ਰਹਿੰਦਾ, ਪਰ ਮੇਰੇ ਕੋਲ ਹੋਟਲ ਬੁਕਿੰਗ ਹੈਗੀ ਆ ਫ੍ਰੀ ਵਾਲੀ, ਤਾਂ ਜਿਹੜੀ ਚੀਜ਼ ਫ੍ਰੀ ਵਾਲੀ ਆ ਉਹ ਤਾਂ ਕਰ ਲਓ। ਰਿਟਰਨ ਟਿਕਟ ਵਾਸਤੇ ਦੇਖਾਂਗੇ ਕੀ ਪੁੱਛਦੇ ਨੇ ਕੀ ਨਹੀਂ, ਜੇ ਲੋੜ ਪਈ ਤਾਂ ਖੜ੍ਹੇ ਪੈਰ ਆਪਾਂ ਨੂੰ ਕਰਾਉਣੀ ਵੀ ਪੈ ਸਕਦੀ ਹੈ, ਪਰ ਬਾਅਦ ਦੇ ਵਿੱਚ ਉਹੀ ਕਰਾਂਗੇ ਆਪਾਂ, ਕੈਂਸਲ ਕਰ ਦਾਂਗੇ, ਠੀਕ ਹੈ। ਤੇ ਇਹ ਸੀ ਇਮੀਗ੍ਰੇਸ਼ਨ ਵਾਲਾ ਹਿਸਾਬ ਕਿਤਾਬ। ਤੇ ਦੂਜੀ ਗੱਲ ਇਹ ਆ ਵੀ ਮੁਹੰਮਦ ਪੰਜ ਇੰਟਰਨੈਸ਼ਨਲ ਏਅਰਪੋਰਟ ਤੇ ਆਪਾਂ ਬੈਠੇ ਆ ਯਾਰ, ਐਡਾ ਵੱਡਾ ਏਅਰਪੋਰਟ ਆ ਇਹ, ਪਰ ਇੱਥੇ ਬੈਠਣ ਨੂੰ ਥਾਂ ਨਹੀਂ ਹੈਗੀ।
ਮਸਾਂ ਪੂਰੇ ਏਅਰਪੋਰਟ ਦੇ ਉੱਤੇ ਮੈਨੂੰ ਲੱਗਦਾ ਵੀ ਸੌ ਕੁ ਕੁਰਸੀਆਂ ਹੋਣਗੀਆਂ ਤੇ ਸੌ ਦੀਆਂ ਸੌ ਫੁੱਲ ਨੇ। ਅੱਧੇ ਤੋਂ ਜ਼ਿਆਦਾ ਏਅਰਪੋਰਟ ਆਪਦਾ ਟਾਈਮ ਖੜ ਕੇ ਕੱਢ ਰਿਹਾ। ਮੇਰਾ ਆਸਣ ਆਹ ਥਾਂ ਦੇ ਉੱਤੇ ਲੱਗਿਆ ਹੋਇਆ। ਇਧਰਲੇ ਪਾਸੇ ਪਹਿਲਾਂ ਕੁਝ ਅੰਗਰੇਜ਼ ਪਏ ਸੀ, ਉਹਨਾਂ ਦੀ ਫਲਾਈਟ ਦਾ ਟਾਈਮ ਹੋ ਗਿਆ, ਉਹ ਚਲੇ ਗਏ। ਮੈਂ ਆਪਦਾ ਇੱਥੇ ਸਾਰਾ ਹਿਸਾਬ ਕਿਤਾਬ, ਵੀਡੀਓ ਵਗੈਰਾ ਐਡਿਟ ਇੱਥੇ ਬਹਿ ਕੇ ਕਰ ਲਈ ਤੇ ਅਪਲੋਡ ਕਰਤੀ। ਪਹਿਲਾਂ ਦੋ ਦਿਨ ਗੈਪ ਪੈ ਗਿਆ, ਹੁਣ ਵੀਡੀਓ ਆਪਣੀਆਂ ਲਗਾਤਾਰ ਆਉਣਗੀਆਂ। ਬਸ ਤੁਸੀਂ ਆਵਾਜ਼ ਵਾਲਾ ਤੇ ਕੈਮਰੇ ਦੀ ਕੁਆਲਿਟੀ ਵਾਲਾ ਕਮੈਂਟ ਜ਼ਰੂਰ ਕਰਿਓ, ਠੀਕ ਹੈ? ਕਿਉਂਕਿ ਅੱਗੇ ਫਿਰ ਆਉਣ ਵਾਲੀਆਂ ਵੀਡੀਓ ਦੇ ਵਿੱਚ ਨਹੀਂ ਫਿਰ ਤੁਹਾਨੂੰ ਦਿੱਕਤ ਆਊਗੀ ਸਾਰਿਆਂ ਨੂੰ। ਹੁਣ ਪਤਾ ਲੱਗ ਗਿਆ ਤਾਂ ਕੋਈ ਨਾ ਕੋਈ ਹੱਲ ਕਰਨ ਦੀ ਆਪਾਂ ਕੋਸ਼ਿਸ਼ ਕਰਾਂਗੇ। ਏਅਰਪੋਰਟ ਤੇ ਨਾ ਫੋਟੋ ਲੱਗੀ ਹੋਈ ਆ ਤੇ ਇਹ ਫੋਟੋ ਨੂੰ ਦੇਖ ਕੇ ਦੱਸੋ ਭਾਈ ਇਹ ਕਿੱਥੋਂ ਦੀ ਫੋਟੋ ਆ। ਪੂਰਾ ਇੱਕ ਸਕੁਅਰ ਬਣਿਆ ਹੋਇਆ ਵੱਡਾ। ਆਹ ਥਾਂ ਦੇ ਉੱਤੇ ਬਹਿ ਕੇ ਨਾ, ਆਹ ਮੈਨੂੰ ਹੁਣ ਵੀ ਯਾਦ ਆ, ਆਹ ਜਿਹੜੀ ਜੂਸ ਵਾਲੀ ਦੁਕਾਨ ਆ ਨਾ, ਇੱਥੇ ਬਹਿ ਕੇ ਮੈਂ ਜੂਸ ਪੀਤਾ ਸੀ। ਇੱਥੇ ਕੁਰਸੀ ਲੱਗੀ ਹੋਈ ਸੀ ਤੇ ਉਹ ਜਗ੍ਹਾ ਜੀ ਜਿੱਥੇ ਮੇਰੇ ਗਲ 'ਚ ਉਹਨਾਂ ਨੇ ਸੱਪ ਪਾਤਾ ਸੀ, ਸਮਝ ਗਏ? ਉਹ ਸਿਟੀ ਆ ਇਹ, ਲਾਲ ਲਾਲ ਰੰਗ ਦੀ ਆ ਸਾਰੀ। ਮਾਰਾਕੇਸ਼ ਇਹ ਸਿਟੀ ਦਾ ਨਾਮ ਆ। ਦੋ ਤਿੰਨ ਮਤਲਬ ਇਹਨਾਂ ਦੀ ਜਿਹੜੀਆਂ ਸਿਟੀਆਂ ਨੇ ਉਹ ਜ਼ਿਆਦਾ ਫੇਮਸ ਨੇ, ਇੱਕ ਮਾਰਾਕੇਸ਼, ਇੱਕ ਤੈਂਜਰ। ਤੈਂਜਰ ਜਿਹੜਾ ਸਪੇਨ ਵਾਲਾ ਪਾਸਾ, ਉਧਰਲੇ ਪਾਸੇ ਆਪਾਂ ਗਏ ਨਹੀਂ ਹੈਗੇ ਕਿਉਂਕਿ ਮੌਰੀਟੇਨੀਆ ਵਾਲੇ ਵੀਜ਼ੇ ਦੇ ਚੱਕਰ ਦੇ ਵਿੱਚ ਆਪਣਾ ਬਾਹਲਾ ਟਾਈਮ ਖਰਾਬ ਹੋ ਗਿਆ ਸੀ। ਆਪਣੀ ਜਿਹੜੀ ਫਲਾਈਟ ਹੈ ਇੱਥੋਂ ਏਅਰ ਸੈਨੇਗਲ ਦੀ, ਉਹ ਸਾਢੇ ਤਿੰਨ ਪੌਣੇ ਚਾਰ ਘੰਟਿਆਂ ਦੀ ਹੈ। ਕਾਸਾਬਲੰਕਾ ਤੋਂ, ਇਹਨਾਂ ਦੀ ਕੈਪੀਟਲ ਸਿਟੀ, ਫਾਈਨੈਂਸ਼ੀਅਲ ਕੈਪੀਟਲ ਤੋਂ, ਉਹਨਾਂ ਦੀ ਜਿਹੜੀ ਕੈਪੀਟਲ ਸਿਟੀ ਹੈ ਡਕਾਰ, ਉੱਥੇ ਲੈਂਡ ਕਰਾਂਗੇ ਆਪਾਂ। ਬਾਕੀ ਭਾਈ ਇਹਨਾਂ ਦੇ ਏਅਰਪੋਰਟ ਤੇ ਚੀਜ਼ਾਂ ਦੇ ਰੇਟ ਨੇ ਨਾ ਜਿਹੜੇ, ਉਹ ਦਿੱਲੀ ਵਾਲੇ ਏਅਰਪੋਰਟ ਤੋਂ ਵੀ ਰਹੇ ਰੱਬ ਦਾ ਨਾਂ। ਇਹ ਯਾਰ ਮੈਨੂੰ ਲੱਗਦਾ ਮੈਂ ਦੋ ਸੌ ਐਮ ਐਲ ਦੀ ਬੋਤਲ ਲਈ ਸੀ ਪਾਣੀ ਦੀ, ਏਅਰਪੋਰਟ ਤੇ ਪੀਣਾ ਪੈ ਗਿਆ ਕਿਉਂਕਿ ਪਿਆਸ ਬਾਹਲੀ ਲੱਗੀ ਸੀ। ਇੱਥੇ ਦੂਜਾ ਟੂਟੀਆਂ ਵਾਲਾ ਪਾਣੀ ਵੀ ਨਹੀਂ ਹੈਗਾ। ਇਹ ਬੋਤਲ ਮੈਨੂੰ ਪਈ ਆ ਜੀ ਇੰਡੀਆ ਦੇ ਹਿਸਾਬ ਨਾਲ ਡੇਢ ਸੌ ਰੁਪਏ ਦੀ। ਮੈਂ ਕਿਹਾ ਕਮਾਲ ਕਰੀ ਜਾਂਦਾ। ਜਦੋਂ ਉਹਨੇ ਪਹਿਲਾਂ ਮੈਨੂੰ, ਮੈਂ ਕਿਹਾ ਕਿੰਨੇ ਰੁਪਏ ਹੋਏ, ਕਹਿੰਦਾ ਪੰਦਰਾਂ। ਮੈਂ ਕਿਤੇ ਪੰਜਾਹ ਦਰਾਮ ਕਹਿੰਦਾ, ਮੈਂ ਤਾਂ ਛੱਡਣ ਹੀ ਲੱਗਿਆ ਸੀ। ਕਹਿੰਦਾ ਨਹੀਂ ਨਹੀਂ ਪੰਦਰਾਂ। ਚੱਲ ਪੰਦਰਾਂ ਵੀ ਮੈਂ ਅੱਕ ਜਿਹਾ ਚੱਬ ਕੇ ਲੈ ਲਈ। ਇਸ ਟਾਈਮ ਆਪਾਂ ਖੜੇ ਆ ਜੀ ਟਰਮੀਨਲ ਦੋ ਦੇ ਉੱਤੇ। ਇਧਰਲੇ ਪਾਸੇ ਚੈੱਕ ਇਨ ਦੀ ਲਿਸਟ ਲੱਗੀ ਹੋਈ ਹੈ। ਸਾਢੇ ਸੱਤ ਵਾਲੀ ਏਅਰ ਸੈਨੇਗਲ ਓਪਨ ਹੋ ਗਈ। ਫ੍ਰੈਂਚ ਭਾਸ਼ਾ ਦੇ ਵਿੱਚ ਲਿਖਿਆ ਹੋਇਆ ਓਵੀਓਟ, ਮਤਲਬ ਚੈੱਕ ਇਨ ਓਪਨ ਹੋ ਗਿਆ, ਚੈੱਕ ਇਨ ਖੁੱਲ ਗਿਆ। ਇਕੱਠ ਬਹੁਤ ਆ ਯਾਰ ਇੱਥੇ। ਲੋ ਜੀ, ਇਮੀਗ੍ਰੇਸ਼ਨ ਕਲੀਅਰ ਹੋ ਗਈ, ਬੋਰਡਿੰਗ ਪਾਸ ਮੈਨੂੰ ਮਿਲ ਗਿਆ, ਪਰ ਕਿਤੇ ਨਾ ਕਿਤੇ ਜਿਹੜਾ ਇਹਦੇ ਉੱਤੇ ਅਫਗਾਨਿਸਤਾਨ ਦਾ ਸਟਿੱਕਰ ਵੀਜ਼ਾ ਲੱਗਿਆ ਹੋਇਆ ਨਾ, ਉਹ ਸ਼ੱਕ ਦੇ ਘੇਰੇ 'ਚ ਲੈ ਲੈਂਦਾ। ਈਵਨ ਕਿ ਮੈਨੂੰ ਸਕੈਨ ਕਰਨ ਤੋਂ ਬਾਅਦ ਵੀ ਮੇਰੀ ਉਹਨਾਂ ਨੇ ਹੱਥਾਂ ਨਾਲ ਤਲਾਸ਼ੀ ਲਈ। ਤੇ ਉਸ ਤੋਂ ਬਾਅਦ ਇੱਕ ਦੋ ਜਿਹੜੇ ਸਵਾਲ ਪੁੱਛੇ ਗਏ ਸੀ ਉਹ ਇਹ ਸੀ ਕਿ ਗਾਹਾਂ ਤੁਸੀਂ ਕਿੱਥੇ ਜਾਓਗੇ, ਤੁਹਾਡੀ ਫਾਈਨਲ ਡੈਸਟੀਨੇਸ਼ਨ ਕੀ ਆ। ਮੈਂ ਇੱਕ ਦੋ ਕੰਟਰੀਆਂ ਦੇ ਨਾਮ ਗਿਣਾ ਤੇ ਇੱਕ ਕੰਟਰੀ ਦਾ ਮੇਰੇ ਕੋਲ ਵੀਜ਼ਾ ਹੈਗਾ ਸੀ ਜਿਹਦਾ ਬਾਰਡਰ ਸੈਨੇਗਲ ਦੇ ਨਾਲ ਲੱਗਦਾ, ਉਹ ਵੀ ਇੱਕ ਪਲੱਸ ਪੁਆਇੰਟ ਹੋ ਗਿਆ ਸੀ। ਤੇ ਇਮੀਗ੍ਰੇਸ਼ਨ ਵਾਲਿਆਂ ਨੇ ਫਿਰ ਮੈਨੂੰ ਜੌਬ ਪੁੱਛੀ ਵੀ ਤੁਹਾਡਾ ਜੌਬ ਕੀ ਆ। ਮੈਂ ਕਿਹਾ ਜੀ ਇਹ ਕਰਕੇ ਸਾਡਾ ਆਹ ਕੰਮ ਆ। ਮੇਰਾ ਬੈਗ ਸਕੈਨ ਵਾਲਾ ਸੀ ਜਿਹੜਾ, ਜਦੋਂ ਮਸ਼ੀਨ ਵਿੱਚ ਦੀ ਲੰਘਿਆ, ਉਹ ਉਹਨਾਂ ਨੇ ਅਲੱਗ ਕਢਾ ਲਿਆ ਤੇ ਕਹਿੰਦੇ ਵੀ ਕੱਢ ਭਾਈ, ਇਹਦੇ ਵਿੱਚ ਤਾਂ ਸਮਾਨ ਹੀ ਬਹੁਤ ਜ਼ਿਆਦਾ ਆ। ਪਰ ਜਦੋਂ ਸਮਾਨ ਕੱਢੇ ਕੱਢਣ ਤੋਂ ਪਹਿਲਾਂ ਮੈਂ ਉਹਨਾਂ ਨੂੰ ਦੱਸਤਾ, ਮੈਂ ਕਿਹਾ ਜੀ I am a YouTuber, ਮੇਰੇ ਕੋਲ ਇਹ ਕੈਮਰੇ ਕੂਮਰੇ ਨੇ। ਪਰ ਕੁਦਰਤ ਜਿਹੜਾ ਬੰਦਾ ਤਲਾਸ਼ੀ ਵਾਲਾ ਸੀ ਨਾ ਉਹ, ਤੇ ਉਹ ਵੀ ਵਲੌਗ ਬਣਾਉਂਦਾ ਸੀ। ਉਹ ਕਹਿੰਦਾ ਅੱਛਾ ਅੱਛਾ ਠੀਕ ਆ। ਫਿਰ ਉਹਨੂੰ ਸਾਰੇ ਕੈਮਰਿਆਂ ਬਾਰੇ ਪਤਾ ਸੀ, GoPro ਦਾ ਵੀ, Insta three sixty ਦਾ ਵੀ। ਫਿਰ ਉਹ ਕੰਪੈਰੀਜ਼ਨ ਵੀ ਪੁੱਛਣ ਲੱਗ ਗਿਆ ਵੀ ਕਿਹੜਾ ਕੈਮਰਾ ਵਧੀਆ, ਕਿਹੜਾ ਘਟੀਆ।
ਤਾਂ ਇੰਨਾ ਕੁ ਨਾਰਮਲ ਜਿਹਾ ਐਕਸਪੀਰੀਅੰਸ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ। ਹੁਣ ਸੈਨੀਗਲ ਦੀ ਇਮੀਗ੍ਰੇਸ਼ਨ ਰਹਿ ਗਈ ਤੇ ਜਹਾਜ਼ ਨੂੰ ਹਜੇ ਆਪਣੇ ਕੋਲ ਦੋ ਘੰਟੇ ਪਏ ਨੇ। ਕੁਛ ਕੁ ਮੇਰੀ ਜੇਬ ਦੇ ਵਿੱਚ ਠੋਲੂ ਪਏ ਨੇ ਇਹਨਾਂ ਵਾਲੇ, ਉਹ ਵੀ ਇੱਥੇ ਹੀ ਖਰਚ ਲਈਏ, ਉਸ ਤੋਂ ਬਾਅਦ ਆਪਾਂ ਜਹਾਜ਼ ਚੜ੍ਹ ਜਾਂਗੇ। ਹੁਣ ਮਤਲਬ ਮੇਨ ਤਾਂ ਐਗਜ਼ਿਟ ਸਟੈਂਪ ਦਾ ਹੁੰਦਾ, ਐਗਜ਼ਿਟ ਸਟੈਂਪ ਆਪਣੇ ਲੱਗ ਗਈ ਤੇ ਹੁਣ ਸਿੱਧਾ ਆਪਾਂ ਜਹਾਜ਼ 'ਚ ਬਹਿ ਸਕਦੇ ਹਾਂ, ਹੁਣ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਡਿਊਟੀ ਫ੍ਰੀ ਕਾਹਦਾ ਭਾਈ, ਇਹ ਤਾਂ ਤੁੱਕੀ ਕੱਢ ਦਿੰਦੇ ਨੇ ਰੇਟ ਵਾਲੀ। ਚੱਲ ਵੈਸੇ ਮੇਰੇ ਕੋਲ ਜਿੰਨੇ ਪੈਸੇ ਪਏ ਸੀ ਮੈਂ ਖਰਚ ਹੀ ਕਰਨੇ ਸੀ। ਜੇ ਮੈਂ ਇਹਨਾਂ ਦੋਨਾਂ ਬੋਤਲਾਂ ਦੀ ਗੱਲ ਕਰਾਂ ਤਾਂ ਇਹ ਦੋਨੇ ਮੈਨੂੰ ਮਿਲੀਆਂ ਨੇ ਸਾਢੇ ਤਿੰਨ ਸੌ ਰੁਪਏ ਦੀਆਂ। ਘੱਟੋ ਘੱਟ ਡੇਢ ਸੌ ਰੁਪਏ ਦੀ ਪਾਣੀ ਦੀ ਬੋਤਲ ਹੋ ਗਈ, ਬਾਕੀ ਜਿੰਨੇ ਰਹਿ ਗਏ ਦੋ ਸੌ ਰੁਪਏ ਦੀ ਆ ਆਪਾਂ ਨੂੰ ਜੂਸ ਦੀ ਬੋਤਲ ਮਿਲੀ ਆ। ਉਹ ਮੈਂ ਫ- ਹੋਰ ਕੁਝ ਖਾਣ ਪੀਣ ਇੱਥੇ ਦੇਖਣ ਗਿਆ ਸੀ, ਕਹਾਣੀ ਸੈੱਟ ਨਹੀਂ ਬੈਠ ਰਹੀ ਸੀ, ਸਾਰਾ ਕੁਝ ਹਜ਼ਾਰ ਰੁਪਏ ਤੋਂ ਉੱਤੇ ਸੀ, ਤਾਂ ਕਰਕੇ ਮੈਂ ਇਹ ਕੁਝ ਲੈ ਲਿਆ। ਬੋਰਡਿੰਗ ਪਾਸ ਤੁਹਾਡਾ ਸਕੈਨ ਹੋਊਗਾ, ਫੇਰ ਤੁਹਾਨੂੰ ਇੱਥੇ ਚੀਜ਼ਾਂ ਮਿਲਦੀਆਂ ਨੇ ਡਿਊਟੀ ਫ੍ਰੀ ਦੇ ਵਿੱਚ, ਬਿਨਾਂ ਬੋਰਡਿੰਗ ਪਾਸ ਸਕੈਨ ਕੀਤੇ ਨਹੀਂ ਦਿੰਦੇ ਕੁਝ ਵੀ। ਨਾਲੇ ਯਾਰ ਇਹ 'ਤੇ ਰੇਟ ਦੇਖੋ ਤੁਸੀਂ, ਚਾਰ ਦਰਾਮ ਲਿਖਿਆ ਹੋਇਆ। ਚਾਰ ਦਰਾਮ ਰੇਟ ਲਿਖਣ ਤੋਂ ਬਾਅਦ ਵੀ ਆਪਾਂ ਨੂੰ ਇਹ ਵੀਹ ਦਰਾਮ ਦੀ ਲਾਈ ਆ। ਲਓ ਜੀ, ਗੇਟ ਤੇ ਜਾ ਕੇ ਨੇੜੇ ਬਹਿ ਜਾਈਏ। ਵੀਹ ਤੇਰਾਂ ਆਪਣਾ ਗੇਟ ਨੰਬਰ ਆ। ਕਈ ਵਾਰ ਟਾਈਮ ਤੇ ਨਾ ਅਨਾਉਂਸਮੈਂਟ ਹੁੰਦੀ ਆ, ਗੇਟ ਨੰਬਰ ਚੇਂਜ ਹੋ ਜਾਂਦਾ ਹੁੰਦਾ, ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ ਪੈਂਦਾ ਬਈ, ਮੁੜ ਕੇ ਭਾਜੜ ਪੈ ਜਾਂਦੀ ਆ ਫਿਰ ਇੱਕੋ ਦਮ। ਆਓ ਦੇਖੋ, ਸਹਾਰਾ ਡੈਜ਼ਰਟ ਅਟਲਾਂਟਿਕ ਓਸ਼ਨ ਦੇ ਨਾਲ ਮਿਲਿਆ ਹੋਇਆ ਇੱਥੇ ਆਹ ਸਾਹਮਣੇ ਉਹਦੀ ਮੂ- ਮਤਲਬ ਪੋਸਟਰ ਬਣਾਇਆ ਹੋਇਆ ਇੱਕ। ਲੋ ਜੀ, ਚੈੱਕ ਇਨ ਵਾਲੀ ਲਾਈਨ ਖੁੱਲ ਗਈ, ਬੋਰਡਿੰਗ ਵਾਲੀ। ਸਾਰੇ ਬੰਦੇ ਹੀ ਕਾਲੇ ਰੰਗ ਦੇ ਨੇ, ਮੈਂ ਇਕੱਲਾ ਹੀ ਭੂਰਾ ਜਿਹਾ ਤੁਰਿਆ ਫਿਰਦਾ। ਤੇ ਜਿਹੜੇ ਉਹ ਪਰਲੇ ਪਾਸੇ ਬੰਦੇ ਨੇ, ਉਹ ਕੋਈ ਫਰਾਂਸ ਦਾ, ਕੋਈ ਸਪੇਨ ਦਾ, ਉਧਰਲੇ ਪਾਸੇ ਦੀ ਫਲਾਈਟ ਆ। ਸੈਨੇਗਲ ਵਾਲੀ 'ਚ ਸਾਰੇ ਹੀ ਬੰਦੇ ਕਾਲੇ ਨੇ। ਜਮਾਂ ਹੀ ਸਿਰਾ ਕਰ ਦਿੰਦੇ ਨੇ ਬਾਈ। ਆਹ ਜਿਹੜੀ ਬੱਸ ਆਪਾਂ ਨੂੰ ਲੈ ਕੇ ਆਈ ਹੈ ਨਾ ਜਹਾਜ਼ ਤੱਕ ਲੈ ਕੇ ਜਾਣ ਵਾਸਤੇ, ਇਹਨੂੰ ਪਤੰਦਰ ਨੂੰ ਜਹਾਜ਼ ਹੀ ਨਹੀਂ ਲੱਭਿਆ ਵੀ ਜਹਾਜ਼ ਕਿੱਥੇ ਆ, ਗੇੜੇ ਕੱਢੀ ਜਾਵੇ। ਫਿਰ ਕਿਸੇ ਨੂੰ ਵਾਇਰਲੈਸ ਕੀਤਾ, ਉਹ ਕਹਿੰਦਾ ਬਈ ਲੰਡਾ ਜਹਾਜ਼ ਖੜਾ ਇੱਥੇ, ਕੋਈ ਇਹਦੇ ਉੱਤੇ ਨਾਂ ਨਹੀਂ ਲਿਖਿਆ ਹੋਇਆ ਵੀ ਕਿਹੜੀ ਏਅਰਲਾਈਨ ਆ ਕਿਹੜੀ ਨਹੀਂ। ਹੁਣ ਅੰਦਰ ਚੱਲਦੇ ਆ ਆਪਾਂ। ਇਸ ਜਹਾਜ਼ ਦੇ ਉੱਤੇ ਕੋਈ ਵੀ ਸਟicker ਨਹੀਂ ਲੱਗਿਆ ਹੋਇਆ, ਤੁਸੀਂ ਦੇਖੋ ਚਿੱਟਾ ਹੀ ਆ ਜਮਾ ਸਫੇਦ ਬਣਿਆ ਹੋਇਆ ਭਾਈ ਜਹਾਜ਼ ਅੰਦਰੋਂ। ਆਪਣੀ ਵਿੰਡੋ ਸੀਟ ਆ ਅਠਾਰਾਂ ਏ। ਉਹ ਠੀਕ ਬਣਿਆ ਹੋਇਆ ਯਾਰ ਜਹਾਜ਼ ਅੰਦਰੋਂ। ਜਿਹੜਾ ਸੀਟਾਂ ਦੇ ਉੱਤੇ ਕੁਸ਼ਨ ਲੱਗਿਆ ਹੋਇਆ ਨਾ ਬਾਈ, ਜਿਹੜੀਆਂ ਮੈਂ ਏਅਰ ਇੰਡੀਆ ਜਾਂ ਹੋਰ ਇੱਕ ਦੋ ਫਲਾਈਟਾਂ ਦੇ ਵਿੱਚ ਚੜ੍ਹਿਆ, ਮੈਂ ਐਵੇਂ ਦੀ ਪੋਲੀ ਸੀਟ ਨਹੀਂ ਦੇਖੀ। ਜਹਾਜ਼ ਦੇ ਬਾਹਰ ਲਿਖਿਆ ਲੁਖਿਆ ਤਾਂ ਕੁਝ ਨਹੀਂ ਹੋਇਆ, ਪਰ ਸੀਟਾਂ ਬਹੁਤ ਕੰਫਰਟ ਨੇ ਇਹਨਾਂ ਦੀਆਂ। ਤੇ ਲਗਭਗ ਸਵਾਰੀਆਂ ਵੀ ਯਾਰ ਪੂਰੀਆਂ ਸੂਰੀਆਂ ਹੀ ਨੇ। ਮੇਰੇ ਨਾਲ ਦੀਆਂ ਦੋਨੇ ਸੀਟਾਂ ਇੱਧਰ ਖਾਲੀ ਪਈਆਂ ਨੇ। ਹੁਣ ਮੈਨੂੰ ਲੱਗਦਾ ਵੀ ਹੋਰ ਕਿਸੇ ਨੇ ਆਉਣਾ ਵੀ ਨਹੀਂ ਹੈਗਾ। ਜੇ ਤਿੰਨ ਸੌ ਸੀਟ ਹੋਈ ਜਹਾਜ਼ ਦੇ ਵਿੱਚ ਤਾਂ ਡੇਢ ਸੌ ਭਰੀ ਹੋਈ ਆ, ਡੇਢ ਸੌ ਸੀਟ ਖਾਲੀ ਪਈ ਆ, ਸਾਰੇ ਲਗਭਗ ਇਕੱਲੇ ਇਕੱਲੇ ਬੈਠੇ ਨੇ। ਲੋ ਜੀ, ਦੇਖ ਲਓ ਝਾਕਾ ਬਾਕਾ ਭਾਈ ਕਾਸਾਬਲਾਂਕਾ ਸ਼ਹਿਰ ਦਾ, ਮੋਰੋਕੋ ਦੇਸ਼ ਦਾ ਆਖਰੀ ਝਾਕਾ ਬਾਕਾ। ਇਹ ਤੋਂ ਬਾਅਦ ਸਿੱਧਾ ਤੁਹਾਨੂੰ ਆਪਾਂ ਨਵੇਂ ਦੇਸ਼ 'ਚ ਮਿਲਾਂਗੇ। ਲੋ ਜੀ, ਆਪਣੀ ਮੀਲ ਆ ਗਈ। ਮੀਲ ਦੇ ਵਿੱਚ ਆਪਾਂ ਨੂੰ ਇੱਕ ਬ੍ਰੈਡ ਮਿਲਿਆ ਤੇ ਇੱਕ ਆ ਵੀ ਭਾਈ ਨਿੱਕਾ ਜਿਹਾ ਬ੍ਰੈਡ ਆ, ਇਹ ਮਾੜਾ ਜਿਹਾ ਪਤਾ ਨਹੀਂ ਕੀ ਚੀਜ਼ ਆ ਯਾਰ। ਤੇ ਇਧਰਲੇ ਪਾਸੇ ਹੈਗਾ ਜੀ ਬਟਰ, ਇਹ ਹੈਗਾ ਲੈਮਨ ਦਾ ਅਚਾਰ ਆ, ਨਾਲ ਇਧਰ ਪਾਸੇ ਫਰੂਟ ਪਿਆ ਤੇ ਆ ਇੱਕ ਪਾਣੀ ਦੀ ਬੋਤਲ।
ਲੋ ਜੀ, ਸੈਨੇਗਲ ਪਹੁੰਚ ਗਏ ਆ ਤੇ ਜਿੰਨੇ ਵੀ ਪੈਸੇ ਸੀ ਮੇਰੇ ਕੋਲ ਮੈਂ ਕੱਢ ਕੇ ਸਾਰੇ ਨਾ ਦੂਜੇ ਵੱਡੇ ਬੈਗ ਦੇ ਵਿੱਚ ਪਾ ਲਏ ਤੇ ਇੱਕ ਵੀਹ ਡਾਲਰ ਦਾ ਮੇਰੇ ਕੋਲ ਸਾਰਿਆਂ ਤੋਂ ਛੋਟਾ ਨੋਟ ਸੀ, ਮੈਂ ਉਹ ਆਪਦੇ ਬਟੂਏ 'ਚ ਰੱਖ ਲਿਆ।
Outside, yeah, it's, it's finished for you. I write the paper, I give for him, and afternoon you go for, for the I will deport you.
So if you are successful at this age, then then
No, no, it's not. It's not inter. It's not inter for him for tax outside this. But the next time when you come here, you will call him police.
ਇਹ ਆ ਜੀ ਕੁਛ ਇੱਥੋਂ ਦਾ ਏਅਰਪੋਰਟ। ਸਾਹਮਣੇ ਸਾਰਿਆਂ ਤੋਂ ਪਹਿਲਾਂ ਆਪਾਂ ਸਿਮ ਲੈ ਲਈਏ। ਇੱਕ ਸਿਮ ਸਾਰਿਆਂ ਤੋਂ ਵੱਧ ਜ਼ਰੂਰੀ ਆ ਤੇ ਇੱਕ ਜ਼ਰੂਰੀ ਆ ਜੀ ਇੱਥੋਂ ਦੀ ਕਰੰਸੀ। ਦੋਨੇ ਚੀਜ਼ਾਂ ਇੱਥੇ ਹੀ ਆਪਾਂ ਐਕਸਚੇਂਜ ਕਰਾ ਲਈਏ, ਏਟੀਐਮ ਚੋਂ ਆਪਾਂ ਪੈਸੇ ਨਹੀਂ ਕਢਾਉਣੇ। ਉਹ ਤਿੰਨ ਸਿਮ ਕਾਊਂਟਰ ਬਣੇ ਹੋਏ ਨੇ। ਮੈਂ ਗੂਗਲ ਤੇ ਚੈੱਕ ਕੀਤਾ, ਚੈਟ ਜੀਪੀਟੀ ਤੇ ਚੈੱਕ ਕੀਤਾ ਵੀ ਸੋਨਾਟੈਲ ਵਾਲਾ ਫਾਈਵ ਜੀ ਵਾਲਾ ਵਧੀਆ ਚੱਲਦਾ। ਬਾਕੀ ਆਪਾਂ ਰੇਟ ਚੈੱਕ ਕਰਦੇ ਆ ਇਹਨਾਂ ਦੇ। ਲਓ ਜੀ, ਸੈਨੇਗਲ ਪਹੁੰਚ ਗਏ ਆ ਜੀ। ਸੈਨੇਗਲ ਦੇ ਏਅਰਪੋਰਟ ਤੋਂ ਬਾਹਰ ਆ ਗਏ ਆ ਤੇ ਮੋਸਟ ਵੈਸਟ ਕੰਟਰੀ ਤਾਂ ਮੈਂ ਤੁਹਾਨੂੰ ਦੱਸਿਆ ਹੀ ਸੀ ਤੇ ਮੋਸਟ ਕਰਪਟ ਕੰਟਰੀ ਵੀ ਆ ਭਾਈ ਇਹ। ਹੁਣ ਤੁਹਾਨੂੰ ਮੈਂ ਦੱਸਦਾ ਵੀ ਬਣਿਆ ਕੀ ਆ। ਫਿਲਹਾਲ ਇੱਥੇ ਬੱਸਾਂ ਖੜੀਆਂ ਨੇ, ਇਹ ਬੱਸਾਂ ਸਿਟੀ ਸੈਂਟਰ ਨੂੰ ਜਾਣਗੀਆਂ। ਬੱਸਾਂ ਦੀ ਟਿਕਟ ਦਾ ਪਤਾ ਕਰਦੇ ਆ, ਉਸ ਤੋਂ ਬਾਅਦ ਫਿਰ ਆਪਾਂ ਬੱਸ 'ਚ ਬਹਿੰਦੇ ਆ, ਫਿਰ ਤੁਹਾਨੂੰ ਦੱਸਦਾ ਵੀ ਮੇਰੇ ਨਾਲ ਕੀਤਾ ਕੀ ਆ ਇਹਨਾਂ ਨੇ ਯਾਰ। ਬੱਸ ਦੀ ਮੈਂ ਟਿਕਟ ਲੈ ਲਈ। ਆਪਾਂ ਨੂੰ ਬੱਸ ਦੀ ਟਿਕਟ ਪਈ ਆ ਜੀ ਛੇ ਹਜ਼ਾਰ ਸੀਫਾ ਦੀ। ਉਹਦੇ ਬਾਰੇ ਤੁਹਾਨੂੰ ਗੁਣਾ ਭਾਗ ਆਪਾਂ ਬਾਅਦ ਚੋਂ ਕਰਕੇ ਦੱਸਾਂਗੇ, ਪਹਿਲਾਂ ਇਮੀਗ੍ਰੇਸ਼ਨ ਵਾਲਾ ਸਿਸਟਮ ਦੱਸ ਦਈਏ। ਮੈਂ ਲੈਂਡ ਹੋਇਆ ਜੀ ਤੇ ਇਮੀਗ੍ਰੇਸ਼ਨ ਤੇ ਪਹੁੰਚਿਆ। ਉਹਨਾਂ ਨੇ ਜੋ ਪੁੱਛਿਆ, ਕਹਿੰਦੇ ਵੀ ਇੰਡੀਆ ਤੋਂ? ਮੈਂ ਕਿਹਾ ਜੀ ਹਾਂਜੀ ਇੰਡੀਆ ਤੋਂ। ਕਹਿੰਦੇ ਫਸਟ ਟਾਈਮ ਆਏ ਹੋ? ਮੈਂ ਕਿਹਾ ਜੀ ਫਸਟ ਟਾਈਮ ਆਏ ਆ। ਉਹਨੇ ਮੇਰੇ ਉਂਗਲਾਂ ਦੇ ਪ੍ਰਿੰਟ ਆਊਟ ਲਏ, ਸਟੈਂਪ ਮਾਰੀ, ਐਂਟਰੀ ਦੀ ਸਟੈਂਪ ਮਾਰਤੀ ਵੀ ਅੰਦਰ ਤੁਸੀਂ ਆ ਜਾਓ। ਉਹਨੇ ਆਪਦਾ ਇੱਕ ਆਫੀਸਰ ਬੁਲਾਇਆ ਤੇ ਉਹਨੂੰ ਪਾਸਪੋਰਟ ਦੇਤਾ। ਉਹ ਆਫੀਸਰ ਮੈਨੂੰ ਕਹਿੰਦਾ ਵੀ ਆ ਜਾ, ਮੇਰੇ ਨਾਲ ਨਾਲ ਆ ਜਾ। ਮੈਂ ਉਹਦੇ ਕੈਬਿਨ 'ਚ ਚਲਾ ਗਿਆ, ਉੱਥੇ ਦੋ ਤਿੰਨ ਆਫੀਸਰ ਹੋਰ ਬੈਠੇ ਸੀ ਤੇ ਮੈਨੂੰ ਕਹਿੰਦਾ ਵੀ ਫਸਟ ਟਾਈਮ ਇਨ ਸੈਨੇਗਲ? ਮੈਂ ਕਿਹਾ ਜੀ ਹਾਂਜੀ। ਕਹਿੰਦਾ ਤੈਨੂੰ ਸੌ ਡਾਲਰ ਦੇਣੇ ਪੈਣਗੇ। ਮੈਂ ਕਿਹਾ ਜੀ ਸੌ ਡਾਲਰ ਕਾਹਦੇ? ਕਹਿੰਦਾ ਇਹ ਤੂੰ ਪਹਿਲੀ ਵਾਰੀ ਆਇਆ ਇੱਥੇ ਤੇ ਤੇਰੀ ਫੀਸ ਲੱਗਣੀ ਹੈ। ਮੈਂ ਕਿਹਾ ਜੀ ਇਹ ਤਾਂ ਵੀਜ਼ਾ ਫ੍ਰੀ ਕੰਟਰੀ ਹੈ, ਸੌ ਡਾਲਰ ਤਾਂ ਕਿਸੇ ਚੀਜ਼ ਦਾ ਮਤਲਬ ਹੀ ਨਹੀਂ ਬਣਦਾ। ਕਹਿੰਦਾ ਨਹੀਂ ਨਹੀਂ, ਤੈਨੂੰ ਸੌ ਡਾਲਰ ਦੇਣੇ ਪੈਣਗੇ, ਨਹੀਂ ਤੈਨੂੰ ਕਹਿੰਦਾ Deport ਕਰ ਦਾਂਗੇ। ਮੈਂ ਕਿਹਾ ਵੀ ਕਮਾਲ ਦੀ ਗੱਲ ਆ ਯਾਰ। ਤੇ ਮੈਨੂੰ ਕਹਿੰਦਾ ਇੱਥੇ ਬਹਿ ਜਾ, ਸੋਚ ਲੈ ਕਿਵੇਂ ਕਰਨਾ। ਮੈਂ ਬਹਿ ਗਿਆ ਪੰਜ ਮਿੰਟ। ਮੈਨੂੰ ਕਹਿੰਦਾ ਤੇਰੇ ਕੋਲ ਸਮਾਨ ਹੈਗਾ? ਮੈਂ ਕਿਹਾ ਜੀ ਸਮਾਨ ਵੀ ਹੈਗਾ ਮੇਰੇ ਕੋਲ। ਕਹਿੰਦਾ ਐਂ ਕਰ, ਬੈਲਟ ਤੋਂ ਜਾ ਕੇ ਸਮਾਨ ਚੱਕ ਲਿਆ, ਸਮਾਨ ਚੱਕ ਕੇ ਦੁਬਾਰੇ ਮੇਰੇ ਕੋਲ ਫੇਰ ਆ ਜਾ। ਮੈਂ ਬੈਲਟ ਤੋਂ ਜਾ ਕੇ ਸਮਾਨ ਚੱਕ ਲਿਆ ਆ। ਸਮਾਨ ਚੱਕ ਕੇ ਦੁਬਾਰੇ ਮੈਂ ਆਫੀਸਰ ਦੇ ਕੋਲ ਚਲਾ ਗਿਆ ਤੇ ਆਫੀਸਰ ਮੈਨੂੰ ਕਹਿੰਦਾ ਵੀ ਲਿਆ ਹੁਣ ਪੈਸੇ ਲਿਆ। ਮੈਂ ਕਿਹਾ ਵੀ ਪੈਸੇ ਨਹੀਂ ਬਾਈ ਮੈਂ ਦੇ ਸਕਦਾ ਇੰਨੇ ਇੰਨੇ ਤਾਂ ਖਾਸ ਕਰਕੇ ਨਹੀਂ ਦੇ ਸਕਦਾ। ਪਰ ਉਹਨਾਂ ਨੂੰ ਮੈਂ ਕਿਹਾ ਵੀ ਵੀਜ਼ਾ ਫ੍ਰੀ ਕੰਟਰੀ ਹੈ, ਤੁਸੀਂ ਮੈਨੂੰ ਕੋਈ ਰਸੀਦ ਦਓਗੇ? ਕਹਿੰਦੇ ਰਸੀਦ ਵੀ ਨਹੀਂ ਕੋਈ ਦਿੰਦੇ। ਫਿਰ ਉਹਨਾਂ ਨੇ ਇੱਕ ਹੋਰ ਅਫਸਰ ਬੁਲਾ ਲਿਆ। ਉਹ ਮੇਰੇ ਕੋਲ ਆਇਆ ਤੇ ਆ ਕੇ ਨਾ ਮੈਨੂੰ ਕਹਿੰਦਾ ਵੀ ਹੰਡਰਡ ਡਾਲਰ ਪੇ ਕਰੇਗਾ? ਮੈਂ ਕਿਹਾ ਵੀ ਮੈਂ ਹੰਡਰਡ ਡਾਲਰ ਕਿਹੜੀ ਚੀਜ਼ ਦੇ ਪੇ ਕਰਾਂ, ਮਤਲਬ ਇਹ ਤਾਂ ਵੀਜ਼ਾ ਫ੍ਰੀ ਕੰਟਰੀ ਆ। ਦੂ ਦੂਜੇ ਮਤਲਬ ਤੇ ਮੈਨੂੰ ਕਹਿੰਦਾ ਰਿਕਾਰਡਿੰਗ ਵਾਸਤੇ, ਤੇ ਦੂਜਾ ਬੰਦਾ ਆਇਆ, ਉਹਨੂੰ ਆਏ ਕਿ ਮੈਨੂੰ ਆਏ ਕਹਿੰਦਾ ਕਹਿੰਦਾ ਹੰਡਰਡ ਡਾਲਰ ਪੇ ਕਰੇਗਾ? ਮੈਂ ਕਿਹਾ ਜੀ ਮੈਂ ਹੰਡਰਡ ਡਾਲਰ ਨਹੀਂ ਪੇ ਕਰ ਸਕਦਾ ਕਿਉਂਕਿ ਵੀਜ਼ਾ ਫ੍ਰੀ ਕੰਟਰੀ ਹੈ ਸਾਡੇ ਵਾਸਤੇ। ਤੇ ਆਇਆ ਉਹ ਰੋਬ ਜਿਹੇ ਨਾਲ ਆ ਕੇ ਮੈਨੂੰ ਕਹਿੰਦਾ, ਉਹਨੂੰ ਕਹਿੰਦਾ ਕਹਿੰਦਾ Deport ਹਿਮ, ਕਹਿੰਦਾ ਮੈਨੂੰ Deport ਕਰ ਦੇ, ਤੇ ਐਂ ਕਹਿ ਕੇ ਚਲਾ ਗਿਆ। ਮੈਂ ਕਮਾਲ ਆ ਯਾਰ, ਹੈ ਵੀ ਬੁੱਗ ਨੇ ਇਹ, ਦਿਮਾਗ ਇਹਨਾਂ ਦਾ ਗਿੱਟਿਆਂ 'ਚ ਹੀ ਆ। ਮੈਂ ਲਾਇਆ ਹਿਸਾਬ, ਮੈਨੂੰ Deport ਕਰਨ ਦੇ ਕਾਗਜ਼ ਤਿਆਰ ਕਰਨ ਲੱਗ ਗਏ। ਪਰ ਉਹ ਮੈਨੂੰ ਪਤਾ ਸੀ ਸਾਰਾ ਕੁਝ ਨਕਲੀ ਕਰਦੇ ਸੀ ਯਾਰ, ਪਰ ਮੈਨੂੰ ਐ ਸੀ ਵੀ ਕਿਤੇ ਸੱਚੀ ਨਾ ਕਰ ਦੇਣ, ਰਿਸਕ ਵੀ ਨਹੀਂ ਲੈ ਸਕਦੇ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਬਾਈ ਮਾੜਾ ਮੋਟਾ ਘੱਟ ਕਰ। ਕਹਿੰਦਾ ਕਿੰਨੇ ਨੇ? ਮੈਂ ਕਿਹਾ ਵੀ ਮੈਂ ਤਾਂ ਪੰਜਾਹ ਡਾਲਰ ਦੇ ਸਕਦਾ, ਮੇਰੇ ਕੋਲ ਤਾਂ ਪੰਜਾਹ ਡਾਲਰ ਨਹੀਂ। ਹੁਣ ਮੇਰੇ ਕੋਲ ਸਾਰੇ ਦਸ ਦਸ ਦੇ ਨਹੀਂ ਸੀ, ਵੀਹ ਵੀਹ ਦੇ ਸੀ। ਚੇਂਜ ਤਾਂ ਉਹ ਕਰਨ ਲੱਗੇ, ਸੱਠ ਡਾਲਰ ਫਿਰ ਵੀ ਦੇ ਸਕਦਾ ਸੀ। ਮੈਂ ਕਿਹਾ ਚਲੋ ਸਰ ਤੁਹਾਨੂੰ ਸੱਠ ਡਾਲਰ ਦੇ ਦੂੰਗਾ ਮੈਂ। ਤੇ ਫਿਰ ਉਹਨੇ ਆਪਦੀ ਭਾਸ਼ਾ ਦੇ ਵਿੱਚ ਉਹਨੂੰ ਕਿਹਾ ਵੀ ਸੱਠ ਡਾਲਰ ਨਹੀਂ ਦੇ ਸਕਦਾ। ਫਿਰ ਉਹ ਮੈਨੂੰ ਕਹਿੰਦਾ ਵੀ ਅੱਸੀ ਦੇ ਦੇ। ਮੈਂ ਕਿਹਾ ਜੀ ਅੱਸੀ ਮੇਰਾ ਬਜਟ ਹਿੱਲ ਜੂਗਾ ਸਾਰਾ। ਤੇ ਐਂ ਚੱਲ ਰਿਹਾ ਅੰਦਰ ਇਮੀਗ੍ਰੇਸ਼ਨ ਅਫੀਸ਼ੀਅਲ ਆਫੀਸਰ ਨੇ ਇਹਨਾਂ ਦੇ, ਉਹਨਾਂ ਨਾਲ ਇਹ ਤੋੜ ਭੰਨ ਚੱਲ ਰਹੀ ਆ ਪੈਸਿਆਂ ਦੀ। ਤੇ ਮੈਨੂੰ ਕਹਿੰਦਾ ਵੀ ਅੱਸੀ ਡਾਲਰ ਦੇ ਦੇ। ਮੈਂ ਕਿਹਾ ਜੀ ਅੱਸੀ ਨਾਲ ਮੇਰਾ ਬਜਟ ਹਿੱਲ ਜੂਗਾ। ਕਹਿੰਦਾ ਇੰਨੀ ਦੂਰੋਂ ਤੂੰ ਆਇਆ ਯਾਰ, ਫਲਾਈਟ ਦੀ ਟਿਕਟ ਲੈ ਕੇ ਤੂੰ ਆਇਆ ਹੈ, ਇੱਥੇ ਹੋਟਲਾਂ 'ਚ ਰਹੇਗਾ, ਅਗਲੀ ਕੰਟਰੀ ਜਾਏਗਾ, ਤੇਰੇ ਕੋਲ ਅੱਸੀ ਡਾਲਰ ਵੀ ਨਹੀਂ ਹੈਗੇ। ਪਰ ਮੇਰਾ ਬਜਟ ਹਿੱਲ ਜੂਗਾ ਨਾ, ਮੈਂ ਬਜਟ ਟਰੈਵਲਰ ਆ। ਉਹ ਮੈਨੂੰ ਕਹਿੰਦਾ ਵੀ ਨਹੀਂ ਨਹੀਂ ਯਾਰ ਤੈਨੂੰ ਦੇਣੇ ਪੈਣਗੇ, ਨਹੀਂ ਤੈਨੂੰ ਅਸੀਂ Deport ਕਰ ਦਾਂਗੇ। ਤੇ ਦੁਬਾਰੇ ਉਹਨੂੰ ਫੇਰ ਕਹਿੰਦਾ ਕਹਿੰਦਾ ਐਂ ਕਰ ਜੇ ਇਹ ਪੈਸੇ ਨਹੀਂ ਦਿੰਦਾ, ਕਹਿੰਦਾ ਇਹਨੂੰ ਦੁਪਹਿਰ ਵਾਲੀ ਫਲਾਈਟ ਤੇ Deport ਕਰ ਦੇ। ਐਂ ਕਹਿ ਕੇ ਚਲਾ ਗਿਆ। ਫਿਰ ਯਾਰ ਦਸ ਕੁ ਮਿੰਟ ਮੈਂ ਮੱਥਾ ਮਾਰਿਆ ਉਹਨਾਂ ਨਾਲ, ਨਹੀਂ ਬਣੀ ਗੱਲ, ਉਹ ਹੈ ਨਹੀਂ ਦਿਮਾਗ ਤੋਂ ਕੰਮ ਨਹੀਂ, ਪੈਦਲ ਸੀ ਬੰਦੇ ਉਹ। ਉਹ ਤਾਂ ਬੈਠੇ ਸੀ ਇਸੇ ਝਾਕ 'ਚ ਵੀ ਕੋਈ ਮੁਰਗਾ ਫਸੇ ਇੰਡੀਆ ਵਾਲਾ, ਇੰਡੀਆ ਵਾਲੇ ਖਾਸ ਕਰਕੇ ਦੇੜਦੇ ਨੇ ਇਹ। ਤੇ ਫਿਰ ਮੈਨੂੰ ਕਹਿੰਦਾ ਵੀ ਤੇਰੀ ਫੀਸ ਅਸੀਂ ਤਾਂ ਲੈ ਰਹੇ ਹਾਂ ਇਹ ਵੀ ਤੇਰੀ ਅਸੀਂ ਨਿਗਰਾਨੀ ਰੱਖਾਂਗੇ, ਇਹ ਕੰਟਰੀ ਸੇਫ ਨਹੀਂ ਹੈਗੀ, ਕਹਿੰਦਾ ਤੇਰੇ ਤੇ ਅਸੀਂ ਟਰੈਕ ਰੱਖਾਂਗੇ ਵੀ ਤੈਨੂੰ ਕੁਝ ਹੋ ਨਾ ਜਾਵੇ, ਕੋਈ ਕੁਝ ਕਰ ਨਾ ਦੇਵੇ, ਕੋਈ ਲੁੱਟ ਖੋਹ ਨਾ ਕਰ ਲੇ। ਕਹਿੰਦਾ ਇਹ ਹੰਡਰਡ ਡਾਲਰ ਤੇਰੀ ਸਿਕਿਉਰਿਟੀ ਫੀਸ ਆ। ਉਹ ਮੈਂ ਕਿਹਾ ਜਾਣ ਦੋ ਚਲਾਕੀਆਂ ਨੂੰ ਸੱਜਣੋ। ਫਿਰ ਉਹਨਾਂ ਨੂੰ ਮੈਂ ਅੱਸੀ ਡਾਲਰ ਦੇ ਕੇ ਖਹਿੜਾ ਛਡਾਇਆ। ਯਾਰ ਤੁਸੀਂ ਦੇਖੋ ਵੀ ਅੱਸੀ ਡਾਲਰ ਦੇਣੇ ਪੈ ਗਏ। ਹੁਣ ਜੇ ਮੈਨੂੰ ਅੱਸੀ ਅੱਸੀ ਡਾਲਰ ਦੇ ਕੇ ਇਹਨਾਂ ਦੇ ਬਾਰਡਰ ਕ੍ਰਾਸ ਕਰਨੇ ਪੈ ਰਹੇ ਨੇ ਯਾਰ, ਫਿਰ ਮੈਨੂੰ ਤਾਂ ਨਹੀਂ ਲੱਗਦਾ ਵੀ ਆਪਾਂ ਗਾਂਹ ਵਾਲੀਆਂ ਕੰਟਰੀਆਂ ਹੋਰ ਖਾਸੀਆਂ ਘੁੰਮ ਸਕਦੇ ਹਾਂ। ਇਹ ਤਾਂ ਇੱਕ ਸ਼ੁਰੂਆਤ ਆ, ਮੋਰੋਕੋ ਇਮੀਗ੍ਰੇਸ਼ਨ ਦੇ ਵਿੱਚ ਸ਼ੁਰੂਆਤ ਨਹੀਂ ਸੀ। ਹੁਣ ਜਿੱਥੇ ਆਪਾਂ ਲੈਂਡ ਬਾਰਡਰ ਪਾਰ ਕਰਾਂਗੇ ਨਾ, ਤਾਂ ਇਹਨਾਂ ਦੇ ਰਿਵਿਊ ਇੰਨੇ ਕੁ ਮਾੜੇ ਨੇ, ਤੁਸੀਂ ਕੀ ਓਕੇ ਇਹਨਾਂ ਦੇ ਰਿਵਿਊ। ਚੱਲ ਬੱਸ ਦਾ ਟਾਈਮ ਹੋ ਗਿਆ, ਬਾਕੀ ਮੈਂ ਤੁਹਾਨੂੰ ਬਾਅਦ ਚ ਦੱਸਦਾ, ਕਿਉਂਕਿ ਇਹਨਾਂ ਕੰਟਰੀਆਂ ਦੇ ਵਿੱਚ ਅਨਨੋਨ ਟੈਕਸੀਆਂ 'ਚ ਬਹਿਣਾ ਥੋੜ੍ਹਾ ਜਿਹਾ ਰਿਸਕ ਹੁੰਦਾ। ਇਹ ਆ ਗਈ ਆਪਣੇ ਵਾਲੀ ਟੈਕਸੀ। Hello brother. ਲੋ ਜੀ ਟੈਕਸੀ ਦੇ ਵਿੱਚ ਬਹਿ ਗਏ ਆ ਆਪਾਂ ਤੇ ਘੱਟੋ ਘੱਟ ਆਪਣੀ ਪੰਦਰਾਂ ਮਿੰਟਾਂ ਦੀ ਰਾਈਡ ਆ। ਮੈਂ ਕਹਿੰਦਾ ਸੀ ਵੀ ਇਹਨਾਂ ਕੰਟਰੀਆਂ ਦੇ ਵਿੱਚ ਨਾ ਇਹ ਥੋੜ੍ਹੀਆਂ ਜਿਹੀਆਂ ਕੰਟਰੀਆਂ ਸੇਫ ਘੱਟ ਨੇ, ਤੇ ਜੇ ਤੁਸੀਂ ਟੈਕਸੀ ਕਰਕੇ ਜਾਣਾ ਤਾਂ ਤੁਸੀਂ ਕੀ ਕਰਨਾ ਵੀ ਲੋਕਲ ਬੰਦੇ ਕੋਲੋਂ ਐਮਰਜੈਂਸੀ ਦੇ ਵਿੱਚ ਕੋਈ ਬਾਹਲੀ ਗਰਾਰੀ ਫਸ ਗਈ ਤਾਂ ਤਾਂ ਟੈਕਸੀ ਲੈ ਲਓ, ਨਹੀਂ ਪਤਾ ਕਰਕੇ ਰੱਖੋ ਭਾਈ ਕਿਹੜੀ ਐਪਲੀਕੇਸ਼ਨ ਇੱਥੇ ਚੱਲਦੀ ਆ, ਉਹਦੇ ਥਰੂ ਟੈਕਸੀਆਂ ਬੁੱਕ ਕਰੋ। ਨਾਲੇ ਤਾਂ ਤੁਸੀਂ ਘਾਟੇ 'ਚ ਨਹੀਂ ਜਾਂਦੇ, ਨਾਲੇ ਸੇਫਟੀ ਦੀ ਸੇਫਟੀ ਰਹਿੰਦੀ ਆ। ਤੇ ਹੁਣ ਤੁਹਾਨੂੰ ਦਿਖਾ ਦਈਏ ਭਾਈ ਅਫਰੀਕਾ ਦਾ ਮਾਹੌਲ ਥੋੜ੍ਹਾ ਜਿਹਾ।
ਖੁਸ਼ੀ ਹੋ ਰਹੀ ਹੈ ਮੈਨੂੰ ਇੱਥੇ ਪਹੁੰਚਣ ਦੀ। ਇਧਰਲੇ ਪਾਸੇ ਗਰਾਊਂਡ ਬਣਿਆ ਹੋਇਆ ਫੁੱਟਬਾਲ ਦਾ, ਟਾਇਰ ਟੂਰ ਲਾ ਕੇ ਪੁਲਿਸ ਖੜੀ ਆ, ਮਾੜਾ ਮੋਟਾ ਕੋਈ ਨਾ ਕੋਈ ਸਮਾਨ ਵੇਚੀ ਜਾਂਦੇ ਨੇ। ਬਹੁਤ ਘੈਂਟ ਵਾਈਬ ਹੋਣ ਵਾਲੀ ਆ, ਪਰ ਮੈਨੂੰ ਵਾਰੀ ਵਾਰੀ ਮੇਰਾ ਸੌ ਡਾਲਰ ਚੇਤੇ ਆ ਜਾਂਦਾ। ਸੌ ਨਹੀਂ ਦੇ ਕੇ ਆਇਆ, ਅੱਸੀ ਦੇ ਕੇ ਆਇਆ, ਬਾਹਲੇ ਲੈ ਗਏ ਯਾਰ। ਮੈਂ ਅਸਲ 'ਚ ਉਮੀਦ ਤੋਂ ਵੱਧ ਠੱਗੀ ਮਾਰ ਗਏ। ਮੈਂ ਵੀਹ ਡਾਲਰ ਦੀ ਉਹਨਾਂ ਨਾਲ ਗਿਟਮਿਟ ਕਰਕੇ ਮਨ 'ਚ ਤੁਰਿਆ ਸੀ ਵੀ ਵੀਹ ਡਾਲਰ ਤੇ ਮਨਾਵਾਂਗੇ ਉਹਨਾਂ ਨੂੰ, ਪਰ ਉਹ ਅੱਸੀ ਦੀ ਮਾਰ ਗਏ ਆ ਆਪਣੇ ਨਾਲ ਠੱਗੀ। ਚੱਲ ਕੋਈ ਨਾ, ਫਿਰ ਹੁਣ ਕੀ ਕਰੀਏ, ਤਾਂ ਅੱਗੇ ਹੁਣ ਹੋਣਾ ਹੀ ਹੋਣਾ। ਮੈਂ ਜਿੰਨੇ ਕੁ ਪੈਸੇ ਲੈ ਕੇ ਆਇਆ, ਜੇ ਮੇਰੇ ਪੈਸੇ ਟਾਈਮ ਸਿਰ ਮੁੱਕ ਗਏ ਨਾ ਰਿਸ਼ਵਤ ਦੇ ਦੇ ਕੇ, ਮੈਂ ਮੁੜ ਜਾਣਾ ਫਿਰ। ਹੁਣ ਐ ਥੋੜਾ ਵੀ ਆਪਾਂ ਲੱਖ ਰੁਪਈਆ ਰਿਸ਼ਵਤ ਹੀ ਦੇ ਦਈਏ ਜੇ ਦਸ ਕੰਟਰੀਆਂ 'ਚ ਜਾ ਵੜੀਏ। ਦੇਖਾਂਗੇ ਫਿਰ ਕਿੱਥੇ ਕੁ ਤੱਕ ਭਾਅ ਪੈਂਦਾ, ਜੇ ਜ਼ਿਆਦੇ ਹੋਇਆ ਕੰਮ। ਇੱਧਰ ਹੈਗਾ ਬਾਈ, ਇਹ ਇਕੱਲਾ ਮੇਰੇ ਨਾਲ ਨਹੀਂ, ਜਿਹੜਾ ਮਰਜ਼ੀ ਬੰਦਾ ਆਵੇ, ਕੋਈ ਤੁਹਾਨੂੰ ਦੱਸੂਗਾ, ਕੋਈ ਤੁਹਾਨੂੰ ਲੁਕੋ ਰੱਖ ਜੂਗਾ। ਪਰ ਇੱਧਰਲੀਆਂ ਕੰਟਰੀਆਂ, ਵੈਸਟ ਅਫਰੀਕਾ ਦੀ ਗੱਲ ਕਰ ਰਿਹਾ ਮੈਂ, ਈਸਟ ਅਫਰੀਕਾ ਦੀ ਗੱਲ ਨਹੀਂ ਕਰ ਰਿਹਾ। ਈਸਟ ਅਫਰੀਕਾ ਜਿਹੜਾ ਕੀਨੀਆ ਵਾਲਾ ਪਾਸਾ, ਇਥੋਪੀਆ ਵਾਲਾ ਪਾਸਾ, ਜਾਂ ਸਾਊਥ ਅਫਰੀਕਾ ਹੋ ਗਿਆ, ਯੁਗਾਂਡਾ, ਰਵਾਂਡਾ, ਬਰੂੰਡੀ, ਉਹ ਕੰਟਰੀਆਂ ਦੇ ਵਿੱਚ ਟੂਰਿਸਟ ਆਉਂਦਾ। ਇਹਨਾਂ ਕੰਟਰੀਆਂ ਦੇ ਵਿੱਚ ਟੂਰਿਸਟ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ। ਜਿਵੇਂ ਆਪਾਂ ਕਹਿੰਦੇ ਹੁੰਦੇ ਨਾ ਨਵੇਂ ਦੇਸ਼ 'ਚ ਜਾ ਕੇ ਵੀ ਫਸਟ ਇੰਪ੍ਰੈਸ਼ਨ ਕਿਵੇਂ ਦਾ, ਭਾਈ ਫਸਟ ਇੰਪ੍ਰੈਸ਼ਨ ਮੈਨੂੰ ਵਧੀਆ ਲੱਗਿਆ ਇਹਨਾਂ ਦਾ। ਸੜਕਾਂ ਬਹੁਤ ਸਾਫ਼ ਸੁਥਰੀਆਂ ਨੇ। ਚਾਲੀ ਪੰਤਾਲੀ ਕਿਲੋਮੀਟਰ ਆਪਾਂ ਆਏ ਆ ਏਅਰਪੋਰਟ ਤੋਂ, ਇੱਕ ਵੀ ਟੋਆ ਨਹੀਂ ਸੀ ਸੜਕ ਤੇ, ਪਰ ਥਾਂ ਥਾਂ ਤੇ ਪੁਲਿਸ ਬਹੁਤ ਜ਼ਿਆਦਾ ਖੜੀ ਆ ਯਾਰ, ਤੇ ਦੂਜੀਆਂ ਗੰਨਾਂ ਲਈ ਫਿਰਦੇ ਨੇ ਆਟੋਮੈਟਿਕ ਜਿਹੜੀਆਂ ਹੁੰਦੀਆਂ ਨੇ, ਮਤਲਬ ਨਾਰਮਲ ਪੁਲਿਸ ਨਹੀਂ ਹੈਗੀ, ਉਹ ਕਮਾਂਡੋ ਅਫਸਰ ਖੜੇ ਨੇ, ਜਿਵੇਂ ਕਿਸੇ ਮੰਤਰੀ ਸੰਤਰੀ ਨੇ ਲੰਘਣਾ ਹੁੰਦਾ ਉਵੇਂ। ਆਹ ਦੇਖੋ ਸੜਕਾਂ ਕਿੰਨੀਆਂ ਉਹ ਨੇ। ਬਾਕੀ ਇੱਥੋਂ ਦੇ ਲੋਕ ਫਰੈਂਚ ਬੋਲਦੇ ਨੇ ਤੇ ਲੋਕਲ ਭਾਸ਼ਾ ਇਹਨਾਂ ਦੀ ਹੈਗੀ ਹੈ ਜੀ ਵੋਲੋਫੋ। ਬਾਨਵੇਂ ਪਰਸੈਂਟ ਇੱਥੇ ਲੋਕ ਇਸਲਾਮ ਨੂੰ ਫੋਲੋ ਕਰਦੇ ਨੇ। ਤੇ ਬਾਕੀ ਗੱਲਾਂ ਬਾਤਾਂ ਕਰਾਂਗੇ ਆਪਾਂ ਹੋਰ, ਪਰ ਮੈਨੂੰ ਇੱਥੇ ਆ ਕੇ ਨਾ ਮੋਰੋਕੋ ਨਾਲੋਂ ਵੱਧ ਖੁਸ਼ੀ ਹੋ ਰਹੀ ਆ, ਕਿਉਂਕਿ ਜਿਹੜਾ ਇੱਥੇ ਸਟਰਗਲ ਆ ਨਾ ਲਾਈਫ ਦਾ, ਲੋਕਲ ਬੱਸਾਂ ਦੇ ਵਿੱਚ, ਟੈਕਸੀਆਂ ਦੇ ਵਿੱਚ, ਆਟੋਆਂ ਦੇ ਵਿੱਚ ਜਿਹੜੇ ਉਹ ਧੱਕੇ ਜਿਹੇ ਖਾਣ ਦਾ ਸਵਾਦ ਇੱਥੇ ਆਊਗਾ ਨਾ, ਉਹ ਬਾਈ ਮੋਰੋਕੋ 'ਚ ਨਹੀਂ ਸੀ, ਤੇ ਉਹ ਕਰਨ ਦੀ ਕੋਸ਼ਿਸ਼ ਕਰਾਂਗੇ। ਫਿਲਹਾਲ ਇਹ ਜਿਹੜੀ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ ਨਾ, ਇਹ ਪਿਛਲੀ ਵੀਡੀਓ ਖਤਮ ਕਰਨ ਤੋਂ ਬਾਅਦ ਨਾਲ ਹੀ ਕੰਟੀਨਿਊ ਕਰ ਲਈ ਸੀ। ਤੇ ਮਤਲਬ ਪੱਗ ਵੀ ਮੇਰੇ ਘੱਟੋ ਘੱਟ ਬੰਨੀ ਨੂੰ ਹੋ ਗਏ ਭਾਈ ਪੱਚੀ ਘੰਟੇ, ਤੇ ਉਦੋਂ ਦਾ ਮਤਲਬ ਵਲੌਗ ਸ਼ੁਰੂ ਕੀਤਾ ਹੋਇਆ। ਇਹ ਤਾਂ ਇਕੱਠੇ ਵਲੌਗ ਬਣਾਏ ਨੇ। ਇੱਕ ਵਲੌਗ ਬਣਾ ਕੇ ਮੈਂ ਸਮਾਨ ਪੈਕ ਕੀਤਾ ਸੀ, ਪਰ ਅਗਲੇ ਵਲੌਗ 'ਚ ਉਸੇ ਵਲੌਗ ਨੂੰ ਖਤਮ ਕਰਕੇ ਨਾਲ ਦੀ ਨਾਲ ਮੈਂ ਸਮਾਨ ਚੱਕ ਕੇ ਏਅਰਪੋਰਟ ਜਦੋਂ ਆਇਆ ਤਾਂ ਨਵਾਂ ਵਲੌਗ ਸ਼ੁਰੂ ਕਰ ਲਿਆ ਸੀ। ਤਾਂ ਕਰਕੇ ਮੇਰੇ ਆ ਸੇਮ ਕੱਪੜੇ ਪਾਏ ਹੋਏ ਨੇ ਪਿਛਲੇ ਦੋ ਵਲੌਗਾਂ ਦੇ ਵਿੱਚ। ਇੱਥੇ ਬਣੇ ਹੋਏ ਨੇ ਜੀ ਕੋਈ ਅਪਾਰਟਮੈਂਟ ਬਣੇ ਹੋਏ ਨੇ ਯਾਰ, ਇੱਥੇ ਆਪਣਾ ਹੋਸਟਲ ਆ। ਮੈਂ ਹੋਸਟਲ ਵਾਲੇ ਬਾਈ ਨੂੰ ਫੋਨ ਕੀਤਾ, ਮੈਂ ਕਿਹਾ ਵੀ ਮੈਨੂੰ ਲੈ ਕੇ ਜਾ ਥੱਲੇ ਆ ਕੇ। ਉਹ ਬਾਈ ਲੈਣ ਆ ਰਿਹਾ। ਬਾਕੀ ਤਿੰਨ ਸੌ ਚੌਦਾਂ ਰੁਪਈਆਂ ਦੀ ਟੈਕਸੀ ਕਰਕੇ ਆਪਾਂ ਇੱਥੇ ਪਹੁੰਚੇ ਆ। ਬਾਈ ਸੌ ਰੁਪਈਆ ਲਿਆ ਉਹਨੇ, ਬਾਈ ਸੌ ਨੂੰ ਸੱਤ ਨਾਲ ਭਾਗ ਕੀਤੀ ਤਾਂ ਤਿੰਨ ਸੌ ਚੌਦਾਂ ਰੁਪਏ ਬਣ ਗਏ ਇੰਡੀਆ ਦੇ। ਦਸ ਗਿਆਰਾਂ ਕਿਲੋਮੀਟਰ ਸੀ ਆਪਣਾ ਹੋਸਟਲ।
ਲੋ ਜੀ, ਹੋਟਲ ਦੇ ਵਿੱਚ ਮੈਂ ਸਮਾਨ ਰੱਖਿਆ ਆ। ਉਸ ਤੋਂ ਬਾਅਦ ਹੁਣ ਆਪਾਂ ਇੰਡੀਅਨ ਰੈਸਟੋਰੈਂਟ ਚੱਲੇ ਆ ਜੀ ਕੁਝ ਖਾਣ ਪੀਣ ਵਾਸਤੇ। ਮੋਸਟ ਵੈਸਟ ਵਾਲਾ ਪਾਸਾ ਤਾਂ ਇਹ ਹੈਗਾ ਹੀ ਹੈਗਾ, ਮੋਸਟ ਕਰਪਟਡ ਕੰਟਰੀ ਵੀ ਆਪਾਂ ਐਕਸਪੀਰੀਅੰਸ ਕਰ ਲਈ, ਪਰ ਅਫਰੀਕਾ ਦੀ ਮੋਸਟ ਐਕਸਪੈਂਸਿਵ ਸਿਟੀ ਦੀ ਗੱਲ ਕਰੀਏ ਨਾ, ਅਫਰੀਕਾ ਦੀ ਸਭ ਤੋਂ ਮਹਿੰਗੀਆਂ ਸਿਟੀਆਂ ਦੇ ਵਿੱਚੋਂ ਪਹਿਲੇ ਨੰਬਰ ਤੇ ਡਕਾਰ ਆਉਂਦੀ ਆ ਜੀ, ਜਿੱਥੇ ਆਪਾਂ ਹੁਣ ਘੁੰਮ ਰਹੇ ਆ। ਇੱਥੇ ਲੋਕਾਂ ਦਾ ਕੋਸਟ ਆਫ ਲਿਵਿੰਗ, ਰਹਿਣ ਸਹਿਣ, ਖਾਣ ਪੀਣ ਦਾ ਖਰਚਾ ਹਨਾ, ਹੋਰ ਗਰੋਸਰੀ ਦਾ ਖਰਚਾ, ਸਾਰਾ ਕੁਝ ਬਹੁਤ ਜ਼ਿਆਦਾ ਮਹਿੰਗਾ। ਤੁਸੀਂ ਇੰਟਰਨੈਟ ਤੇ ਸਰਚ ਕਰਕੇ ਦੇਖਿਓ, one of the most expensive city ਹੈ ਜੀ ਡਕਾਰ। ਇੱਥੇ ਨਾਰਮਲ ਹੋਟਲ ਵੀ ਤਿੰਨ ਹਜ਼ਾਰ ਪੈਂਤੀ ਸੌ ਤੋਂ ਥੱਲੇ ਮਿਲਦਾ ਨਹੀਂ ਹੈਗਾ। ਆਪਾਂ ਸਿੰਪਲ ਹੋਸਟਲ ਲਿਆ, ਬੰਕ ਬੈੱਡ ਲਿਆ, ਆਪਾਂ ਨੂੰ ਇੱਕ ਮਤਲਬ ਸਿੰਗਲ ਬੈੱਡ ਮਿਲਿਆ ਸੌਣ ਵਾਸਤੇ, ਉਹ ਵੀ ਆਪਾਂ ਨੂੰ ਸੋਲਾਂ ਸੌ ਰੁਪਏ ਦਾ ਮਿਲਿਆ ਇੰਡੀਅਨ ਦਾ। ਤੇ ਜਿਹੜੀ ਆਪਾਂ ਸਵੇਰੇ ਬੱਸ ਲੈ ਕੇ ਆਏ ਆ ਏਅਰਪੋਰਟ ਤੋਂ, ਉਹ ਬੱਸ ਵੀ ਆਪਾਂ ਨੂੰ ਪਈ ਸੀ ਨੌ ਹਜ਼ਾਰ ਸੀਫਾ ਦੀ। ਸੀਫਾ ਇਹਨਾਂ ਦੀ ਕਰੰਸੀ ਦਾ ਨਾਮ ਆ ਜੀ, ਆਪਣੇ ਨਾਲੋਂ ਸੱਤ ਗੁਣਾ ਡਾਊਨ ਆ, ਮਤਲਬ ਆਪਣਾ ਇੱਕ ਰੁਪਈਆ ਇੱਧਰ ਸੱਤ ਸੀਫਾ ਬਣਦਾ। ਇਹਨਾਂ ਦੀ ਕਰੰਸੀ ਦਾ ਪੂਰਾ ਨਾਮ ਹੈਗਾ ਵੈਸਟ ਅਫਰੀਕਨ ਫਰੈਂਕ, ਮਤਲਬ ਇੱਥੇ ਫਰੈਂਕ ਚੱਲਦੇ ਨੇ ਕਿਉਂਕਿ ਇੱਥੇ ਫਰਾਂਸ ਨੇ ਰਾਜ ਕੀਤਾ ਸੀ। ਤੇ ਜਿਹੜੀ ਇਹ ਵਾਲੀ ਕਰੰਸੀ ਹੈ, ਇਹਦਾ ਸ਼ਾਰਟ ਨਾਮ ਸੀਫਾ, ਤੇ ਇਹ ਇੱਥੋਂ ਦੇ ਜਿਹੜੇ ਨੇੜੇ ਤੇੜੇ ਸੱਤ ਅੱਠ ਦੇਸ਼ ਨੇ ਨਾ, ਉੱਥੇ ਸੇਮ ਕਰੰਸੀ ਚੱਲਦੀ ਆ। ਇਹ ਐਕਸ ਓ ਐਫ ਵੀ ਇਹਨੂੰ ਲਿਖ ਦਿੰਦੇ ਨੇ। ਫਿਲਹਾਲ ਆਪਾਂ ਚੱਲੇ ਆ ਜੀ ਹੁਣ ਕੁਝ ਖਾਣ ਪੀਣ ਵਾਸਤੇ। ਇੱਥੋਂ ਦੀ ਕੋਈ ਮਾਰਕੀਟ ਦਾ ਮਾਹੌਲ ਆ। ਬਾਕੀ ਇੱਥੇ ਭਾਈ ਸਤਾਨਵੇਂ ਪਰਸੈਂਟ ਲੋਕ ਮੁਸਲਿਮ ਧਰਮ ਨੂੰ ਬਿਲੋਂਗ ਕਰਦੇ ਨੇ। ਆ ਸਾਹਮਣੇ ਇੱਕ ਮੌਸਕ ਬਣੀ ਹੋਈ ਆ। ਆਪਣਾ ਰੈਸਟੋਰੈਂਟ ਇੱਥੇ ਕਿਤੇ ਨੇੜੇ ਹੀ ਆ, ਕੋਹੀਨੂਰ ਰੈਸਟੋਰੈਂਟ ਆ। ਤੇ ਜਿਹੜੇ ਹੋਟਲ ਦੇ ਵਿੱਚ ਆਪਾਂ ਰੁਕੇ ਹੋਏ ਆ, ਉਹ ਹੋਟਲ ਵੀ ਭਾਈ ਪਾਕਿਸਤਾਨੀਆਂ ਦਾ ਹੋਟਲ ਆ। ਜਦੋਂ sorry, okay okay, good good, ਪਤਾ ਨਹੀਂ ਕੀ ਕਹਿਣਾ ਸੀ ਯਾਰ। ਜਿੱਥੇ ਆਪਾਂ ਰੁਕੇ ਹੋਏ ਆ, ਉਹ ਵੀ ਪਾਕਿਸਤਾਨੀਆਂ ਦਾ ਹੋਟਲ ਆ। ਤੇ ਜਦੋਂ ਉਹਨਾਂ ਨਾਲ ਮੈਂ ਮਿਲਿਆ ਪਹਿਲੀ ਵਾਰੀ, ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਬਾਈ ਤੁਸੀਂ ਇੰਡੀਅਨ ਲੱਗਦੇ ਹੋ ਯਾਰ, ਇੰਗਲਿਸ਼ 'ਚ ਪੁੱਛਿਆ ਮੈਨੂੰ। ਕਹਿੰਦਾ ਮੈਂ ਹਾਂ ਪਾਕਿਸਤਾਨ ਤੋਂ ਆ ਭਾਈ। ਮੈਂ ਕਿਹਾ ਪੰਜਾਬੀ ਬੋਲ ਲੈਣਾ? ਕਹਿੰਦਾ ਹਾਂ ਬੋਲ ਲੈਣਾ। ਫਿਰ ਉਹ ਬਾਈ ਨੇ ਮੈਨੂੰ ਦੱਸਿਆ, ਕਹਿੰਦਾ ਵੀ ਇਹ ਥੋੜਾ ਜਿਹਾ ਸ਼ਹਿਰ ਖਤਰਨਾਕ ਆ, ਆਪਦਾ ਫੋਨ ਫੋਨ ਬਚਾ ਕੇ ਰੱਖੀ, ਕੈਮਰਾ ਕੂਮਰਾ ਵੀ ਬਚਾ ਕੇ ਰੱਖੀ। ਮੈਂ ਕਿਹਾ ਉਹ ਤਾਂ ਬਾਈ ਮੈਂ ਐਕਸਪੀਰੀਅੰਸ ਕਰ ਲਿਆ। ਫਿਰ ਉਹਨੂੰ ਮੈਂ ਆਪਦੀ ਦਾਸਤਾਨ ਦੱਸੀ, ਬਾਈ ਮੇਰੇ ਨਾਲ ਐ ਠੱਗੀ ਵੱਜ ਗਈ ਇਮੀਗ੍ਰੇਸ਼ਨ ਤੇ। ਉਹ ਕਹਿੰਦਾ ਬਾਈ ਮੇਰਾ ਭਰਾ ਇੱਥੇ ਬਹੁਤ ਟਾਈਮ ਤੋਂ ਰਹਿੰਦਾ, ਜਦੋਂ ਮੈਂ ਆਪਦੇ ਭਰਾ ਕੋਲ ਆ ਰਿਹਾ ਸੀ ਨਾ, ਕਹਿੰਦਾ ਮੈਨੂੰ ਵੀ ਨਹੀਂ ਆਉਣ ਦਿੱਤਾ। ਕਹਿੰਦਾ ਮੇਰੇ ਭਰਾ ਨੇ ਇੱਥੋਂ ਉਹਨਾਂ ਨੂੰ ਪੇਮੈਂਟ ਕੀਤੀ, ਸੀਫਾ ਉਹਨਾਂ ਦੇ ਅਕਾਊਂਟ 'ਚ ਪਾਏ ਦਸ ਹਜ਼ਾਰ ਪਤਾ ਨਹੀਂ ਕਿੰਨੇ, ਕਹਿੰਦਾ ਫੇਰ ਮੈਨੂੰ ਕਲੀਅਰ ਕੀਤਾ ਇਮੀਗ੍ਰੇਸ਼ਨ ਵਾਲਿਆਂ ਨੇ। ਬਿਨਾਂ ਪੈਸਾ ਦਿੱਤੇ ਤਾਂ ਤੁਸੀਂ ਜਾ ਹੀ ਨਹੀਂ ਸਕਦੇ ਇੱਥੋਂ, ਬਿਨਾਂ ਪੈਸਾ ਦਿੱਤੇ ਤਾਂ ਤੁਸੀਂ ਇੱਥੋਂ ਜਾ ਹੀ ਨਹੀਂ ਸਕਦੇ। ਕਹਿੰਦਾ ਜੋ ਮਰਜ਼ੀ ਹੋ ਜੇ, ਕਿਸੇ ਤੋਂ ਵੱਧ, ਕਿਸੇ ਤੋਂ ਘੱਟ, ਕਿਸੇ ਤੋਂ ਕਿਵੇਂ, ਐਂ ਦਾ ਮਾਹੌਲ ਚੱਲਦਾ। ਖਾਸ ਕਰਕੇ ਇੰਡੀਅਨ ਤੇ ਪਾਕਿਸਤਾਨੀਆਂ ਤੋਂ ਲੈਂਦੇ ਨੇ ਇਹ ਪੈਸੇ, ਗੋਰਿਆਂ ਤੋਂ ਨਹੀਂ ਲੈਂਦੇ। ਕਿਉਂਕਿ ਜਦੋਂ ਮੈਂ ਉੱਥੇ ਏਅਰਪੋਰਟ ਤੇ ਸੀ ਨਾ, ਤਾਂ ਮੇਰੇ ਮੂਹਰੇ ਇੱਕ ਗੋਰਾ ਵੀ ਘੁੰਮ ਰਿਹਾ ਸੀ, ਗੋਰੇ ਦੀ ਇਮੀਗ੍ਰੇਸ਼ਨ ਵੀ ਹੋਈ ਆ, ਪਰ ਗੋਰੇ ਤੋਂ ਉਹਨਾਂ ਨੇ ਪੈਸੇ ਨਹੀਂ ਮੰਗੇ। ਸਾਰਿਆਂ ਦੇ ਹੱਥ 'ਚ ਲਗਭਗ ਇੱਥੇ ਮਾਲਾ ਫੜੀ ਹੋਈ ਆ, ਮਾਲਾ ਫੇਰਦੇ ਜਾਂਦੇ ਨੇ।
India.
Yeah.
Uh, it's, it's, it's from uh, Senegal, me. Me, me, it says journalist,
Yeah. Sorry,
journalist.
No, I am going to eat something.
Ah, okay.
Okay, nice to meet you. Your name is?
Ate.
Atya. Okay Atya, ਆਤੇ ਹੈਂ। ਓਕੇ ਬਾਈ। ਇੱਥੇ ਤੁਹਾਨੂੰ ਥਾਂ ਥਾਂ ਤੇ ਬੰਦੇ ਮਿਲਣਗੇ, ਪਰ ਕਿਸੇ ਦੇ ਮਗਰ ਲੱਗਣਾ ਨਹੀਂ। ਜੇ ਕੋਈ ਬੁਲਾਉਂਦਾ ਬੋਲ ਪੋ, ਕੋਈ ਗੱਲ ਨਹੀਂ। ਪੂਰੇ ਭੀੜ ਭੜੱਕੇ ਵਾਲੇ ਬਾਜ਼ਾਰ ਵਿੱਚ ਦੀ ਲੰਘ ਕੇ ਆਏ ਆ ਤੇ ਉਹ ਸਾਹਮਣੇ ਉੱਪਰ ਲਿਖਿਆ ਹੋਇਆ ਜੀ ਕੋਹੀਨੂਰ ਇੰਡੀਅਨ ਰੈਸਟੋਰੈਂਟ। ਖੁੱਲਾ ਹੋਵੇ ਤਾਂ ਚੰਗੀ ਗੱਲ ਆ, ਨਹੀਂ ਜ਼ਿਆਦਾਤਰ ਦੁਪਹਿਰੇ ਜੇ ਬੰਦ ਕਰ ਦਿੰਦੇ ਹੁੰਦੇ ਨੇ। ਕੁਛ ਕੁ ਥੋੜਾ ਬਹੁਤ ਖਾ ਲਾਂਗੇ ਤੇ ਥੋੜਾ ਬਹੁਤ ਆਪਾਂ ਪੈਕ ਕਰਾ ਲਾਂਗੇ। ਐਵੇਂ ਦਾ ਕੁਛ ਮਾਹੌਲ ਆ ਅੰਦਰ। Indian restaurant. ਵਾਲੇਕੁਮ ਸਲਾਮ। ਅਪਸਾਈਡ, ਅਪਸਾਈਡ। ਓ ਸ਼ੁਕਰਾਨ, thank you. ਇਹ ਹੈ ਜੀ ਇੱਥੋਂ ਦਾ ਮੈਨਿਊ। ਵਿੱਚ ਇਹਨਾਂ ਨੇ ਫਰੈਂਚ ਵੀ ਲਿਖੀ ਹੋਈ ਆ, ਵਿੱਚ ਹੀ ਇਹਨਾਂ ਨੇ ਦਾਰੂ ਦੂਰੂ ਵੀ ਰੱਖੀ ਹੋਈ ਆ ਤੇ ਇੰਗਲਿਸ਼ ਵੀ ਲਿਖੀ ਹੋਈ ਆ। ਠੀਕ ਆ, ਆਪਾਂ ਆਪਦੇ ਖਾਣ ਵਾਸਤੇ ਚਨਾ ਮਸਾਲਾ ਮੰਗਾ ਲਿਆ। ਚਨਾ ਮਸਾਲਾ ਹੈਗਾ ਜੀ ਚਾਰ ਹਜ਼ਾਰ ਸੀਫਾ ਦਾ। ਚਾਰ ਹਜ਼ਾਰ ਨੂੰ ਤੁਸੀਂ ਸੱਤ ਨਾਲ ਭਾਗ ਕਰ ਦਿਓ, ਮਤਲਬ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਵੀ ਛੇ ਸੱਤ ਸੌ ਰੁਪਏ ਦਾ ਆਪਾਂ ਨੂੰ ਚਨਾ ਮਸਾਲਾ ਪੈਣਾ ਇਹ। ਤੇ ਬਾਰਾਂ ਸੌ ਰੁਪਏ ਦਾ ਬਟਰ ਨਾਨ ਆ। ਬਾਰਾਂ ਸੌ ਨੂੰ ਤੁਸੀਂ ਸੱਤ ਨਾਲ ਡਿਵਾਈਡ ਕਰੋਗੇ ਤਾਂ ਮੈਨੂੰ ਲੱਗਦਾ ਵੀ ਘੱਟੋ ਘੱਟ ਇਹ ਵੀ ਡੇਢ ਸੌ ਦੋ ਸੌ ਤੋਂ ਉੱਤੇ ਹੀ ਬਣਦਾ ਹੋਣਾ। ਬਾਕੀ ਮੈਂ ਥੱਲੇ ਸਕਰੀਨ 'ਤੇ ਲਿਖ ਦੂੰਗਾ। ਚੀਜ਼ਾਂ ਬਹੁਤ ਮਹਿੰਗੀਆਂ ਨੇ ਤੇ ਮੈਨੂੰ ਨਾ ਇਸ ਦੇਸ਼ 'ਚ ਆਉਣ ਦੀ ਖੁਸ਼ੀ ਵੀ ਆ ਤੇ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਉਹ ਮੈਨੂੰ ਜਿਹੜਾ ਸੌ ਡਾਲਰ ਆ ਮੇਰਾ, ਅੱਸੀ ਡਾਲਰ, ਉਹ ਚੁੱਭੀ ਜਾਂਦੇ ਨੇ। ਤੇ ਵੀਜ਼ਾ ਫ੍ਰੀ ਕੰਟਰੀ ਸੋਚ ਕੇ ਮੈਂ ਖੁਸ਼ ਹੋ ਕੇ ਆਇਆ ਸੀ। ਮੈਂ ਕਿਹਾ ਚੱਲ ਇੱਕ ਕੰਟਰੀ ਦੇ ਤਾਂ ਆਪਾਂ ਪੈਸੇ ਨਹੀਂ ਦਿੱਤੇ, ਵੀਜ਼ਾ ਫ੍ਰੀ ਆ। ਪਰ ਉਹਨਾਂ ਨੇ ਇਹੋ ਜਿਹਾ ਚੇਪੀ ਪੱਟੀ ਨਾ ਪਤੰਦਰ ਨੇ ਡਕਾਰ ਸ਼ਹਿਰ ਦੇ ਵਿੱਚ ਆਉਣ ਵਾਸਤੇ ਅੱਸੀ ਡਾਲਰ ਲੈ ਕੇ ਡਕਾਰ ਵੀ ਨਹੀਂ ਮਾਰਿਆ। ਐਵੇਂ ਦੇ ਬੰਦੇ ਸੀ ਉਹ ਤੇ ਐਕਟਿੰਗ ਬਹੁਤ ਤਕੜੀ ਸੀ ਬਾਈ ਉਹਨਾਂ ਦੀ। ਹੁਣ ਜੇ ਉਹ ਅੱਸੀ ਸੌ ਡਾਲਰ ਮੇਰੇ ਕੋਲੋਂ ਮੰਗ ਰਿਹਾ ਸੀ ਤਾਂ ਉਹਦੇ ਵਿੱਚੋਂ ਇਕੱਲੇ ਬੰਦੇ ਦਾ ਹੱਥ ਨਹੀਂ ਸੀ, ਪੰਜ ਸੱਤ ਬੰਦੇ ਉਸ ਟੀਮ ਦੇ, ਉਸ ਗਰੋਹ ਦੇ ਮੈਂਬਰ ਸੀ, ਗਰੁੱਪ ਦੇ। ਇਮੀਗ੍ਰੇਸ਼ਨ ਵਾਲਾ ਤਾਂ ਆਪਾਂ ਉਹਨਾਂ ਨੂੰ ਕਹਿ ਨਹੀਂ ਸਕਦੇ, ਗਰੋਹ ਹੀ ਕਹਿ ਸਕਦੇ ਹਾਂ। ਉਹ ਗਰੋਹ ਦੇ ਮੈਂਬਰ ਸੀ ਪੰਜ ਸੱਤ ਬੰਦੇ, ਸਾਰਿਆਂ ਨੇ ਆਪਸ ਦੇ ਵਿੱਚ ਵੰਡਣੇ ਹੋਣਗੇ ਪੈਸੇ। ਤੇ ਵੀਹ ਤੀਹ ਡਾਲਰ ਦੇ ਕੇ ਉੱਥੋਂ ਨਿਕਲਣਾ ਤਾਂ ਇੰਪੋਸੀਬਲ ਜਿਹੀ ਗੱਲ ਸੀ, ਜਿਹੜੇ ਹਿਸਾਬ ਨਾਲ ਉੱਥੇ ਬੰਦੇ ਵਾਰੀ-ਵਾਰੀ ਆ ਕੇ ਐਕਟਿੰਗ ਕਰ ਰਹੇ ਸੀ, ਆਪਦਾ ਸ਼ੋਅ ਕਰ ਰਹੇ ਸੀ ਵੀ ਇੱਕ ਬੰਦਾ ਆਇਆ ਦੇਖੀ ਆ ਕੇ ਕਹਿੰਦਾ he is go he is going to pay something. ਮੈਂ ਕਿਹਾ no sir, I am not going to pay something because this country is visa free. ਤੇ ਉਹਨੂੰ ਕਹਿੰਦਾ okay, deport him in afternoon. ਉਹ ਕਹਿੰਦਾ ਇਹਨੂੰ ਅੱਜ ਦੁਪਹਿਰੇ ਕਹਿੰਦਾ Deport ਕਰ ਦੇ। ਮੈਂ ਕਿਹਾ ਕਮਾਲ ਕਰੀ ਜਾਂਦਾ। ਮੈਂ ਕਿਹਾ ਕਿ ਜਾ ਵੜਿਆ, ਪਿੱਛੇ ਮੁੜ ਕੇ ਨਹੀਂ ਦੇਖਿਆ। ਐਕਟਿੰਗ ਉਹਦੀ ਤਕੜੀ ਸੀ ਤੇ ਬਾਹਰ ਜਾ ਕੇ ਚਾਹੇ ਹੱਸੀ ਜਾਂਦਾ ਹੋਵੇ, ਪਰ ਅੰਦਰ ਉਹਦੀ ਐਕਟਿੰਗ ਪੂਰੀ ਕਮਰੇ 'ਚ ਤਕੜੀ ਸੀ। ਫਿਰ ਇੱਕ ਹੋਰ ਆਇਆ, ਉਹਨੇ ਕਾਗਜ਼ ਪੱਤਰ ਹੀ ਤਿਆਰ ਕਰਨ ਲੱਗ ਗਿਆ, ਕਹਿੰਦਾ ਲਿਆ ਕਾਗਜ਼ ਪੱਤਰ ਕਰੀਏ ਸਾਰਾ ਕੁਝ ਕਹਿੰਦਾ। ਹਾਲਾਂਕਿ ਉਹ ਨਕਲੀ ਕਾਗਜ਼ ਜਿਹਾ ਸੀ ਇੱਕ, ਉਹਦੇ ਉੱਤੇ ਰਫ ਪੇਪਰ ਸੀ ਇੱਕ, ਉਹਦੇ ਉੱਤੇ ਲਿਖਣ ਲੱਗ ਗਏ ਮੇਰਾ ਨਾਮ, ਯੇ ਵੋ। ਪਾਸਪੋਰਟ ਪਤਾ ਨਹੀਂ ਕਿੱਧਰ ਲੈ ਗਏ। ਮੈਂ ਤਾਂ ਪਾਸਪੋਰਟ ਪਹਿਲਾਂ ਬੈਂਚ 'ਤੇ ਪਿਆ ਸੀ, ਉਹ ਵੀ ਨਹੀਂ ਦਿਖ ਰਿਹਾ ਸੀ। ਫਿਰ ਮੁੜ ਕੇ ਬਸ ਉਹੀ ਗੱਲ ਵੀ ਯਾਰ ਉਹੀ ਸੇਮ ਕਹਾਣੀ ਆ ਵੀ ਪੂਰੀ ਉਹਨਾਂ ਨੇ ਤਕੜੀ ਐਕਟਿੰਗ ਕੀਤੀ ਵੀ ਬੰਦਾ ਕਿਸੇ ਪਾਸੇ ਬਚ ਨਾ ਜਾਵੇ। ਮੈਂ ਵੀ ਅੱਧਾ ਘੰਟਾ ਲਾਇਆ, ਜੱਦੋ ਜਹਿਦ ਕੀਤੀ ਆ ਮੈਂ, ਤੇ ਨਹੀਂ ਬਣ ਰਹੀ ਸੀ ਗੱਲ। ਫਿਰ ਕੀ ਕਰੀਏ ਹੁਣ, ਕਿੰਨਾ ਚਿਰ ਬੈਠੇ ਰਹਿੰਦੀ। ਬੁੱਝ ਦਿਮਾਗ ਲੱਗੇ ਮੈਨੂੰ ਐਵੇਂ ਕਿਤੇ ਮੂਰਖ ਬੰਦੇ ਦੀ ਗਲਤੀ ਨਾਲ ਆਪਦਾ ਸਾਰਾ ਟੂਰ ਵੀ ਨਾ ਖਰਾਬ ਹੋ ਜੇ। ਉਹੀ ਗੱਲ ਆ ਵੀ ਉਹ ਗਲਤੀ ਨਾਲ ਜੇ ਕੋਈ Deport ਵੀ ਕਰ ਦਿੰਦੇ ਤਾਂ ਰੀਜ਼ਨ ਕੋਈ ਨਾ ਕੋਈ ਦੇਣਾ ਪੈਣਾ ਸੀ ਉਹਨਾਂ ਨੂੰ, ਦੇ ਵੀ ਸਕਦੇ ਸੀ ਉਹ। ਕੀ ਪਤਾ ਉਹੀ ਕਹਿੰਦੇ ਵੀ ਇਹ ਤਾਂ ਆਫੀਸਰ ਦੇ ਨਾਲ ਬਿਹੇਵੀਅਰ ਨਹੀਂ ਠੀਕ ਜੀ, ਐਂ ਆ ਵਾਹ ਅਸੀਂ Deport ਕਰਨ ਲੱਗੇ ਆ, ਤਾਂ ਕੁਝ ਵੀ ਉਹ ਕਹਿ ਸਕਦੇ ਸੀ, ਕਿਉਂਕਿ ਇਹਨਾਂ ਦੇ ਹੱਥ ਵੱਸ ਦੀ ਗੱਲ ਆ। ਆਪਾਂ ਨੂੰ ਤਾਂ ਇੱਥੇ ਆਉਣਾ ਪੈਣਾ ਸੀ, ਦੁਨੀਆ ਪੈਸੇ ਦੇ ਕੇ ਹੀ ਆਉਂਦੀ ਹੈ ਇੱਥੇ, ਤੇ ਆਪਾਂ ਵੀ ਪੈਸੇ ਦੇ ਕੇ ਹੀ ਪਹੁੰਚੇ ਹਾਂ। ਠੀਕ ਆ, ਤੇ ਬਾਕੀ ਖਾਣੇ ਪੀਂਦੇ ਹਾਂ ਹੁਣ, ਫਿਰ ਉਦੋਂ ਬਾਅਦ ਦੱਸਦੇ ਹਾਂ ਹੋਰ ਨਵੀਆਂ ਨਵੀਆਂ ਗੱਲਾਂ। ਇਹ ਡਕਾਰ ਸ਼ਹਿਰ ਦੇ ਵਿੱਚ ਆਪਾਂ ਲਾਵਾਂਗੇ ਦੋ ਜਾਂ ਤਿੰਨ ਦਿਨ, ਬਹੁਤ ਇੱਥੇ ਚੀਜ਼ਾਂ ਨਵੀਆਂ ਦੇਖਣ ਵਾਲੀਆਂ ਨੇ, ਉਹ ਤੁਹਾਨੂੰ ਸਾਰੀਆਂ ਦਿਖਾਵਾਂਗੇ ਆਪਾਂ। ਬਾਕੀ ਇੱਥੇ ਬੰਦੇ ਜਿਹੜੇ ਘੁੰਮ ਰਹੇ ਨੇ ਰੈਸਟੋਰੈਂਟ ਦੇ ਵਿੱਚ, ਉਹ ਵੀ ਭਾਈ ਇੰਡੀਅਨ ਨੇ। ਇਹ ਆ ਗਿਆ ਜੀ ਇੱਧਰ ਆਪਣਾ ਚਣਾ ਮਸਾਲਾ, ਦੇਖਣ ਨੂੰ ਬਹੁਤ ਘੈਂਟ ਲੱਗ ਰਿਹਾ ਯਾਰ। ਤੇ ਇਧਰਲੇ ਪਾਸੇ ਹੈਗੇ ਨੇ ਨਾਨ ਆ, ਕੁਛ ਕੁ ਆਪਾਂ ਨੂੰ ਸਲਾਦ ਮਿਲਿਆ ਕੰਪਲੀਮੈਂਟਰੀ। ਲੋ ਜੀ, ਖਾ ਪੀ ਕੇ ਆ ਗਏ ਆ। ਬਿੱਲ ਆਪਣਾ ਬਣਿਆ ਸੀ ਚੁਹੱਤਰ ਸੌ ਸੀਫਾ ਦਾ। ਚੁਹੱਤਰ ਸੌ ਨੂੰ ਤੁਸੀਂ ਸੱਤ ਨਾਲ ਡਿਵਾਈਡ ਕਰ ਲਓ। ਬਾਕੀ ਮੈਂ ਸਕਰੀਨ ਤੇ ਲਿਖ ਦਿਆ ਕਰੂੰਗਾ ਵੀ ਕਿੰਨਾ ਬਣ ਗਿਆ, ਕਰੰਸੀ ਤੁਹਾਨੂੰ ਸਮਝ ਆ ਜੂਗੀ। ਨਾਲੇ ਮੈਨੂੰ ਲੱਗਦਾ ਹਜ਼ਾਰ ਗਿਆਰਾਂ ਸੌ ਰੁਪਈਆ ਬਣਿਆ। ਤੇ ਹੁਣ ਤੱਕ ਜਿੰਨੇ ਵੀ ਇੰਡੀਅਨ ਰੈਸਟੋਰੈਂਟ ਮੈਂ ਟਰਾਈ ਕੀਤੇ ਨੇ, ਸਭ ਤੋਂ ਬੈਸਟ ਫੂਡ ਮੈਨੂੰ ਇਹ ਲੱਗਿਆ। ਨੂਣ, ਮਿਰਚ, ਮਸਾਲਾ ਜਮਾਂ ਇੱਕ ਨੰਬਰ ਸੀ, ਜਿੰਨਾ ਕੁ ਮੈਨੂੰ ਚਾਹੀਦਾ ਹੁੰਦਾ ਟੇਸਟ ਦੇ ਅਕੋਰਡਿੰਗ। ਬਾਕੀ ਅੱਜ ਥੱਕ ਬਹੁਤ ਗਏ ਯਾਰ, ਹੁਣ ਜਾ ਕੇ ਰੈਸਟ ਕਰਦੇ ਆਂ। ਗਰਮੀ ਵੀ ਇੱਥੇ ਜ਼ਿਆਦੇ ਆ, ਐਨਰਜੀ ਛੇਤੀ ਡਾਊਨ ਹੋ ਜਾਂਦੀ ਆ। ਕੱਲ ਨੂੰ ਆਪਾਂ ਸਵੇਰੇ ਸਿੱਧੇ ਆ ਉੱਠ ਕੇ ਤੁਹਾਨੂੰ ਨਵੀਂ ਥਾਂ ਦਿਖਾਵਾਂਗੇ। ਫਿਲਹਾਲ ਅੱਜ ਨਹੀਂ ਮੂਡ ਹੈਗਾ ਯਾਰ, ਥੱਕ ਬਾਹਲਾ ਗਏ ਤਾਂ ਕਰਕੇ। ਸੋ ਨਵੀਂ ਵੀਡੀਓ ਦੇ ਨਾਲ ਕੱਲ੍ਹ ਨੂੰ ਫੇਰ ਮਿਲਦੇ ਆ। ਇਸ ਨੂੰ ਵੱਧੋ ਵੱਧ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।